ਦੋਸਤੋ, ਹਰ ਇੱਕ ਅਦਾਰੇ ਦਾ ਇੱਕ ਮਕਸਦ ਹੁੰਦਾ ਹੈ ਕਿ ਜੇਕਰ ਅਸੀਂ ਲੋਕ ਭਲਾਈ ਦੇ ਕੰਮ ਕਰੀਏ ਤਾਂ ਸਾਡਾ ਇੱਕ ਘਰ ਹੋਵੇ, ਸਾਡਾ ਇੱਕ ਆਫਿਸ ਹੋਵੇ, ਜਿੱਥੇ ਅਸੀਂ ਬੈਠ ਸਕੀਏ, ਜਿੱਥੇ ਅਸੀਂ ਬਹਿ ਕੇ ਚੰਦ ਗੱਲਾਂ ਸਾਂਝੀਆਂ ਕਰ ਸਕੀਏ। ਤਾਂ ਇਹ ਮੈਸੇਜ ਪਹੁੰਚਾਉਣ ਵਾਸਤੇ ਲੋਕ ਪ੍ਰੈਸ ਦਾ ਸਹਾਰਾ ਲੈਂਦੇ ਨੇ। ਤਾਂ ਪ੍ਰੈਸ ਨੂੰ ਵੀ ਆਪਣੇ ਘਰ ਦੀ ਜ਼ਰੂਰਤ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰੈਸ ਦੀ ਜ਼ਰੂਰਤ ਦੇਖਦਿਆਂ ਹੋਇਆਂ ਬੀਤੀਆਂ ਸਰਕਾਰਾਂ ਵੱਲੋਂ ਪ੍ਰੈਸ ਨੂੰ ਇੱਕ ਪ੍ਰੈਸ ਕਲੱਬ ਦਿੱਤਾ ਗਿਆ ਸੀ। ਤਾਂ ਪ੍ਰੈਸ ਕਲੱਬ 2006 ਦੇ ਵਿੱਚ ਪ੍ਰੈਸ ਨੂੰ ਮਿਲ ਚੁੱਕਿਆ ਸੀ, ਪਰ ਉਹਨੂੰ ਪਾਉਣ ਵਾਸਤੇ, ਉਹਦੀਆਂ ਚਾਬੀਆਂ ਹਾਸਲ ਕਰਨ ਵਾਸਤੇ, ਉਹ ਉਸ ਜਗ੍ਹਾ ਦੇ ਉੱਤੇ ਬੈਠਣ ਵਾਸਤੇ ਬੜੀ ਜਦੋਜਹਿਦ ਕਰਨੀ ਪਈ ਸੀ, ਲੰਬਾ ਸਮਾਂ ਨਿਕਲਿਆ ਸੀ। ਤਾਂ ਪਿਛਲੇ 2 ਸਾਲਾਂ ਤੋਂ ਜਿਹੜਾ ਪ੍ਰੈਸ ਕਲੱਬ ਹੈ, ਉਹ ਪ੍ਰੈਸ ਨੂੰ ਦੇ ਦਿੱਤਾ ਗਿਆ। ਪਿਛਲੇ 2 ਸਾਲ ਪਹਿਲਾਂ ਚੋਣਾਂ ਹੋਈਆਂ ਸੀ। ਚੋਣਾਂ ਦੇ ਵਿੱਚ ਪ੍ਰਧਾਨ ਐਲਾਨੇ ਗਏ ਸਨ। ਚੋਣਾਂ ਦੇ ਮੁਤਾਬਕ ਪ੍ਰਧਾਨ ਐਲਾਨੇ ਗਏ ਸੀ ਰਜੇਸ਼ ਗਿੱਲ, ਤਾਂ ਉਹਨਾਂ ਦੀ ਸਮੁੱਚੀ ਟੀਮ ਨੇ 2 ਸਾਲਾਂ ਦੇ ਵਿੱਚ ਲਗਾਤਾਰ ਕੰਮ ਕੀਤੇ ਸਨ। ਕੀ ਕੀਤੇ ਸਨ, ਇਹ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਫਿਲਹਾਲ ਹੁਣ ਇੱਕ ਵਾਰ ਫਿਰ ਉਹੀ ਟਾਈਮ ਆ ਚੁੱਕਿਆ, ਫਿਰ ਚੋਣਾਂ 17 ਮਾਰਚ ਦੀਆਂ ਮੁਕੰਮਲ ਕੀਤੀਆਂ ਗਈਆਂ। 17 ਮਾਰਚ ਨੂੰ ਚੋਣਾਂ ਹੋਣਗੀਆਂ। ਚੋਣਾਂ ਦੇ ਵਿੱਚ ਜੇਤੂ ਕੌਣ ਹੁੰਦਾ ਹੈ, ਬੜੇ ਧੜੇ ਖਲੋਤੇ ਨੇ। ਤਾਂ ਦੇਖਣਾ ਹੋਏਗਾ ਕਿ ਜਿਹੜੇ ਬਾਕੀ ਰਿਪੋਰਟਰ ਨੇ, ਬਾਕੀ ਜਿਹੜੇ ਪ੍ਰੈਸ ਦੇ ਨਾਲ ਰਿਲੇਟਡ ਲੋਕ ਨੇ, ਉਹ ਕਿਹੜੇ ਪ੍ਰਧਾਨ ਨੂੰ ਚਾਹੁੰਦੇ ਆ, ਕਿਹੜੀ ਟੀਮ ਨੂੰ ਚਾਹੁੰਦੇ ਆ, ਇਹ ਵੇਖਣ ਵਾਲੀ ਗੱਲ ਹੋਏਗੀ। ਫਿਲਹਾਲ ਸਾਡੇ ਨਾਲ ਚੜ੍ਹਦਾ ਸੂਰਜ ਦੀ ਟੀਮ ਮੌਜੂਦ ਆ। ਰਜੇਸ਼ ਗਿੱਲ ਜੀ, ਜਿਹੜੇ ਮੌਜੂਦਾ ਪ੍ਰਧਾਨ ਵੀ ਨੇ, ਫਿਰ ਦੁਬਾਰਾ ਤੁਸੀਂ ਦਾਅਵੇਦਾਰੀ ਠੋਕੀ ਹੈ ਪ੍ਰਧਾਨਗੀ ਦੀ, ਸਮੁੱਚੀ ਤੁਹਾਡੀ ਟੀਮ ਇਸ ਵੇਲੇ ਨਾਲ ਖੜੀ ਹੈ। ਪਹਿਲਾਂ ਦੱਸ ਦਿਓ ਕਿ ਕੀ ਕੀ ਕੰਮ ਕਰਾਂਗੇ ਜਦੋਂ ਅਸੀਂ ਜੇਤੂ ਹੋਵਾਂਗੇ?
ਦੇਖੋ, ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ, ਜਿਹੜੀ ਤੁਸੀਂ 2006 ਦੀ ਗੱਲ ਕੀਤੀ ਹੈ, 2006 ਦੇ ਵਿੱਚ ਇਹਦੀਆਂ ਕੋਸ਼ਿਸ਼ਾਂ, ਇਹਦੀਆਂ ਜਦੋਜਹਿਦ ਜਿਹੜੀਆਂ ਸੀ, ਉਹ ਸਾਡੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ, ਜਦ ਕਿ ਇਹ ਦਹਾਕਿਆਂ ਦੀ ਮੰਗ ਸੀ ਕਿ ਪ੍ਰੈਸ ਕਲੱਬ ਜਿਹੜਾ ਵਾ ਉਹ ਅੰਮ੍ਰਿਤਸਰ 'ਚ ਬਣਨਾ ਚਾਹੀਦਾ। ਅੰਮ੍ਰਿਤਸਰ ਗੁਰੂ ਨਗਰੀ ਇੱਕ ਬਹੁਤ ਪ੍ਰੋਮੀਨੈਂਟ ਸਿਟੀ ਹੈ ਔਰ ਕਰਾਊਨ ਆਫ ਦਾ ਪੰਜਾਬ ਆਪਾਂ ਕਹੀਏ ਤੇ ਅੰਮ੍ਰਿਤਸਰ ਹੈ, ਤੇ ਇੱਥੇ ਹੀ ਪ੍ਰੈਸ ਕਲੱਬ ਨਾ ਹੋਏ ਤੇ ਉਹ ਬੜੀ ਮਾੜੀ ਗੱਲ ਸੀ। ਸਾਨੂੰ ਪਾਕਿਸਤਾਨ ਪਾਰ ਤੱਕ ਤੋਂ ਤਾਅਨੇ ਹੁੰਦੇ ਸੀ ਕਿ ਜੀ ਇੱਥੇ ਅੰਮ੍ਰਿਤਸਰ 'ਚ ਤੇ ਤੁਹਾਡੇ ਪ੍ਰੈਸ ਕਾਨਫਰੰਸ ਹੀ ਨਹੀਂ ਹੈਗਾ, ਪ੍ਰੈਸ ਕਲੱਬ ਹੀ ਨਹੀਂ ਹੈਗਾ। ਤੇ ਜ਼ਾਹਿਰ ਤੌਰ ਤੇ ਉਸ ਮੰਗ ਨੂੰ ਮੁੱਖ ਰੱਖਦੇ ਹੋਏ ਸਾਡੇ ਸੀਨੀਅਰਸ ਨੇ, ਉਸ ਤੋਂ ਸੁਪਰ ਸੀਨੀਅਰਸ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਨਹੀਂ ਬਣ ਸਕਿਆ। ਉਹਨਾਂ ਦੀਆਂ ਕੋਸ਼ਿਸ਼ਾਂ ਬਹੁਤ ਸਿੰਸੀਅਰ ਸੀ, ਪਰ ਕਹਿੰਦੇ ਨਾ ਰੱਬ ਜਿਹਨੂੰ ਵਡਿਆਈ ਦਿੰਦਾ, ਉਹ ਉਹੀ ਕਰ ਸਕਦਾ, ਹੋਰ ਕੋਈ ਨਹੀਂ ਹੈ ਜਿਹੜਾ ਨਾ ਉਹ ਹੋ ਸਕਦਾ। ਤੇ ਜਦੋਂ ਅਸੀਂ ਇੱਕ ਉਪਰਾਲਾ ਕੀਤਾ, ਅਸੀਂ ਸਾਰੇ ਜਿੰਨੀਆਂ ਇੱਥੇ ਪ੍ਰੈਸ ਕਲੱਬ ਵਾਸਤੇ ਜਿੰਨੀਆਂ ਕਿ ਕੋਸ਼ਿਸ਼ਾਂ ਕਰ ਰਹੇ ਸਨ ਧਿਰਾਂ ਵੱਖ-ਵੱਖ, ਜਿੰਨੀਆਂ ਇੱਥੇ ਸੰਸਥਾਵਾਂ ਬਣੀਆਂ ਸੀ, ਸਾਰਿਆਂ ਦੇ ਆਪਾਂ ਜਿਹੜੇ ਆ ਪੰਜ ਪੰਜ ਮੈਂਬਰ ਲਏ। ਪੰਜ ਪੰਜ ਮੈਂਬਰ ਲੈ ਕੇ ਅਸੀਂ ਇੱਕ ਸਾਂਝੀ ਜਿਹੜੀ ਹੈ ਕਮੇਟੀ ਬਣਾ ਲਈ, ਜਿਸ ਦੇ ਵਿੱਚ ਉਦੋਂ ਵੀ ਦਾਸ ਨੂੰ ਪ੍ਰਧਾਨ ਬਣਾਇਆ ਗਿਆ ਤੇ ਇੱਕ ਵਾਰ ਫੁਟਿੰਗ ਤੇ ਅਸੀਂ ਸ਼ੁਰੂ ਕਰ ਦਿੱਤੀ ਮੁਹਿੰਮ ਕਿ ਜਿਹੜਾ ਪ੍ਰੈਸ ਕਲੱਬ ਆ ਉਹ ਮਿਲਣਾ ਚਾਹੀਦਾ ਵਾ। ਪ੍ਰੈਸ ਕਲੱਬ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਆਈਆਂ, ਉਹਦੇ ਵਿੱਚ ਦੇਖੋ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਫ੍ਰੀ ਆਫ ਕਾਸਟ 3000 ਗਜ ਜਗ੍ਹਾ ਜਿਹੜੀ ਆ ਉਹ ਅਲਾਟ ਕੀਤੀ ਗਈ ਤੇ ਉਹ ਇੱਕ ਬੜੀ ਵੱਡੀ ਅਚੀਵਮੈਂਟ ਸੀ ਅੰਮ੍ਰਿਤਸਰ ਦੇ ਮੀਡੀਆ ਵਾਸਤੇ ਕਿ ਉਹ 3000 ਗਜ ਜਿਹੜੀ ਜਗ੍ਹਾ ਵਾ ਅਲਾਟ ਕੀਤੀ ਗਈ। ਉਸ ਤੋਂ ਬਾਅਦ ਮੈਨੂੰ ਯਾਦ ਹੈ ਉਦੋਂ ਅਕਾਲੀ ਗਵਰਨਮੈਂਟ ਸੀ, ਜਦੋਂ ਜਿਹੜੀ ਆ ਬਿਕਰਮ ਮਜੀਠੀਆ ਸਾਹਿਬ ਇੱਥੇ ਆਏ ਸੀਗੇ ਤੇ ਸੁਖਬੀਰ ਬਾਦਲ ਜੀ ਨੇ ਇੱਥੇ ਆ ਕੇ ਜਿਹੜਾ ਨੀਂਹ ਪੱਥਰ ਰੱਖਿਆ ਸੀਗਾ। ਇਹ 2016 ਤੱਕ ਮਾਮਲਾ ਪਹੁੰਚ ਗਿਆ ਸੀਗਾ। ਜ਼ਾਹਿਰ ਤੌਰ ਤੇ ਉਦੋਂ ਤੱਕ ਸਾਡਾ ਸੰਘਰਸ਼ ਸੀ, ਦਹਾਕਿਆਂ ਦਾ ਸੰਘਰਸ਼ ਸਾਡਾ ਵੀ ਹੋ ਚੁੱਕਾ ਸੀਗਾ ਕਿ ਜਿਹਨੂੰ ਲਗਾਤਾਰ ਲਗਾਤਾਰ ਸਾਡੀ ਚੰਡੀਗੜ੍ਹ ਫੇਰੇ, ਲਗਾਤਾਰ ਅਸੀਂ ਮਤਲਬ ਥਾਂ ਥਾਂ ਤੇ ਭਟਕਦੇ ਸੀਗੇ ਕਿ ਸਾਨੂੰ ਪ੍ਰੈਸ ਬੜਾ ਮਤਲਬ ਹਿਊਜ ਟਾਸਕ ਸੀਗਾ ਜਿਹੜਾ ਇਹਨੂੰ ਸਰ ਅੰਜਾਮ ਦੇਣਾ ਸੀਗਾ। ਉਸ ਤੋਂ ਬਾਅਦ ਜਦੋਂ ਪ੍ਰੈਸ ਕਲੱਬ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਨੀਂਹ ਪੱਥਰ ਰੱਖਣ ਤੋਂ ਬਾਅਦ ਬਕਾਇਦਾ ਤੌਰ ਤੇ ਇਸ ਦਾ ਵਿਧਾਨ ਸਭਾ ਦੇ ਵਿੱਚ ਮਤਾ ਪਵਾ ਕੇ 5 ਕਰੋੜ ਰੁਪਈਆ ਪਾਸ ਕੀਤਾ ਗਿਆ। ਔਰ ਇਹ ਉਸ ਤੋਂ ਵੀ ਵੱਡੀ ਅਚੀਵਮੈਂਟ ਸੀ ਕਿ ਸਾਡਾ ਪੱਤਰਕਾਰਾਂ ਦਾ ਕੋਈ ਪੈਸਾ ਨਹੀਂ ਲੱਗ ਰਿਹਾ ਸੀ, ਪਰ ਪੱਤਰਕਾਰਾਂ ਵਾਸਤੇ ਜਿਹੜਾ ਬਹੁਤ ਸੋਹਣਾ ਸੁਚੱਜਾ ਘਰ ਜਿਹੜਾ ਤਿਆਰ ਹੋ ਰਿਹਾ ਸੀ, ਉਹ ਘਰ ਤਿਆਰ ਹੋ ਗਿਆ। ਇਸੇ ਦੌਰਾਨ ਜਿਹੜੀਆਂ ਮੈਂ ਦੇਖੋ ਇਸ ਵੇਲੇ ਚੋਣ ਜ਼ਾਬਤਾ ਜਿਹੜਾ ਲਾਗੂ ਆ ਤੇ ਮੈਂ ਕੋਈ ਉਹ ਗੱਲਾਂ ਨਹੀਂ ਕਰਾਂਗਾ ਜਿਸ ਦੇ ਨਾਲ ਸਾਡੀ ਸਾਖ ਨੂੰ ਜਾਂ ਕਿਸੇ ਹੋਰ ਦੀ ਸਾਖ ਨੂੰ ਕੋਈ ਧੱਬਾ ਲੱਗੇ, ਉਹ ਗੱਲ ਨਹੀਂ ਕਰਾਂਗਾ। ਪਰ ਜ਼ਾਹਿਰ ਤੌਰ ਤੇ ਜਿੱਦਾਂ ਆਮ ਵਿਰੋਧੀ ਧਿਰਾਂ ਹੁੰਦੀਆਂ ਨੇ, ਆਪਾਂ ਪੋਲੀਟੀਕਲ ਸੈਟਅਪ 'ਚ ਦੇਖ ਲਈਏ ਜਾਂ ਆਪਣੇ ਸੈਟਅਪ 'ਚ ਦੇਖ ਲਈਏ, ਉਸ ਤਰ੍ਹਾਂ ਵਿਰੋਧੀ ਧਿਰਾਂ ਸੀ ਜਿਨ੍ਹਾਂ ਦੀ ਕੋਸ਼ਿਸ਼ ਸੀ ਕਿ ਪਹਿਲਾਂ ਤਾਂ ਇਲੈਕਸ਼ਨ ਨਾ ਹੋਣ, ਫਿਰ ਉਸ ਤੋਂ ਬਾਅਦ ਕੋਸ਼ਿਸ਼ ਸੀ ਕਿ ਪ੍ਰੈਸ ਕਲੱਬ ਇਲੈਕਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਹੈਂਡਓਵਰ ਨਾ ਆਏ। ਉਹ ਸਾਰੀ ਉਹ ਵੀ ਜੱਦੋ-ਜਹਿਦ ਕਰਨੀ ਪਈ ਬੜੀ। ਤੇ 2016 ਦਾ ਨੀਂਹ ਪੱਥਰ ਰੱਖਿਆ, ਬਣ ਕੇ ਤਿਆਰ ਹੋ ਗਿਆ। 2021 ਦੇ ਵਿੱਚ ਜਾ ਕੇ ਇਲੈਕਸ਼ਨ ਹੋਈ, ਕਿਉਂਕਿ ਪਹਿਲੀ ਕੰਡੀਸ਼ਨ ਇਹ ਸੀ ਕਿ ਜਿਹੜੀ ਧਿਰ ਇਲੈਕਸ਼ਨ ਜਿੱਤ ਕੇ ਆਏਗੀ ਉਸ ਨੂੰ ਪ੍ਰੈਸ ਕਲੱਬ ਦੀਆਂ ਚਾਬੀਆਂ ਦੇ ਦਿੱਤੀਆਂ ਜਾਣਗੀਆਂ। ਪ੍ਰੈਸ ਕਲੱਬ ਦੀਆਂ ਚਾਬੀਆਂ ਮਿਲ ਗਈਆਂ ਔਰ ਪ੍ਰੈਸ ਕਲੱਬ ਨੂੰ ਜ਼ੀਰੋ ਤੋਂ ਸਟਾਰਟ ਕਰਨਾ ਬੜਾ ਔਖਾ ਸੀ। ਮਤਲਬ ਇਹ ਜਿਹੜਾ ਇੱਕ ਅਸੰਭਵ ਜਿਹਾ ਕੰਮ ਲੱਗਦਾ ਸੀਗਾ ਕਿ ਜ਼ੀਰੋ ਤੋਂ, ਨਾ ਕੋਈ ਫੰਡਸ, ਨਾ ਕੋਈ ਕੁਛ, ਕੁਛ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ ਉਸ ਵੇਲੇ ਡਾਕਟਰ ਰਾਜਕੁਮਾਰ ਸੀ ਤੇ ਨਾਲ ਓਪੀ ਸੋਨੀ ਉਸ ਵੇਲੇ ਡਿਪਟੀ ਸੀਐਮ ਸੀ, ਜਿਨ੍ਹਾਂ ਨੇ ਕਿ ਸਾਨੂੰ ਪ੍ਰੈਸ ਕਲੱਬ ਹੈਂਡਓਵਰ ਕੀਤਾ ਤੇ ਉਹਨਾਂ ਕੋਲੋਂ ਸਾਨੂੰ ਫੰਡਸ ਮੁਹੱਈਆ ਕਰਵਾਏ ਗਏ। ਪਰ ਇੱਥੇ ਵੀ ਜਿਹੜਾ ਸੀਗਾ ਇੱਕ ਰੌਲਾ ਫਿਰ ਉਹੀ ਸੀਗਾ, ਹਨਾ। ਉਸ ਤੋਂ ਬਾਅਦ ਉਹ ਸਾਰੇ ਅਜਿਹੀ ਇੱਕ ਚੀਜ਼ ਚੱਲੀ ਕਿ ਸਾਡੇ ਵਿਰੁੱਧ ਕੇਸ ਵੀ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਫੰਡਸ ਵੀ ਕੇਸ ਹੋਣ ਦੇ ਕਾਰਨ ਉਹ ਸਾਰੇ ਵਾਪਸ ਚਲੇ ਗਏ। ਫਿਰ ਅਸੀਂ ਨਿਹੱਥਲ ਹੋ ਕੇ ਬੈਠ ਗਏ। ਅਸੀਂ ਸਾਥੀ ਜਦੋਂ ਉਸ ਪ੍ਰੈਸ ਕਲੱਬ ਦੀ ਬਿਲਡਿੰਗ ਦੇ ਵਿੱਚ ਬੈਠੇ, ਬਿਲਡਿੰਗ ਦੇ ਵਿੱਚ ਬੈਠਿਆਂ ਡਰ ਲੱਗਦਾ ਸੀਗਾ ਕਿ ਇਹ ਪਤਾ ਨਹੀਂ ਕਿਹੜੇ ਵੇਲੇ ਬਿਲਡਿੰਗ ਸਾਡੇ ਉੱਤੇ ਆ ਕੇ ਡਿੱਗਣੀ ਹੈ, ਸਾਈਡਾਂ ਜਿਹੜੀਆਂ, ਕਿਉਂਕਿ ਦੇਖੋ ਇੰਨੇ ਸਾਲ ਦੀ
ਪਈ ਬਿਲਡਿੰਗ ਦੇ ਇੰਨੇ ਹਾਲਾਤ ਮਾੜੇ ਹੋ ਗਏ, ਖੰਡਰ ਬਣ ਗਈ।
ਖੰਡਰ ਬਣ ਗਈ ਬਿਲਡਿੰਗ ਤੇ ਉਹਦੇ ਵਿੱਚ ਦੀਵਾਰਾਂ ਜਿਹੜੀਆਂ ਆਲੇ ਸਾਈਡਾਂ ਦੀਆਂ ਕੰਧਾਂ ਧੱਸ ਗਈਆਂ ਸੀ। ਉਸ ਚੀਜ਼ ਦੇ ਮੱਦੇਨਜ਼ਰ ਫਿਰ ਅਸੀਂ ਫਿਰ ਆਪਣੀ ਮੀਟਿੰਗ ਕੀਤੀ, ਇੱਥੋਂ ਦੇ ਜਿਹੜੇ ਕੋਈ ਐਮਪੀ ਨੇ ਉਹਨਾਂ ਨਾਲ ਗੱਲਬਾਤ ਕੀਤੀ। ਸ਼ਵੇਤ ਮਲਿਕ ਐਮਪੀ ਸੀ, ਗੁਰਜੀਤ ਸਿੰਘ ਔਜਲਾ ਐਮਪੀ, ਇਹਨਾਂ ਕੋਲ ਫੰਡਸ ਲਏ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਤੇ ਉਹਨਾਂ ਨੇ ਕੇਸ ਵਾਲੀ ਪਟੀਸ਼ਨ ਉੱਥੇ ਭੇਜ ਕੇ ਉਹ ਰੁਕਵਾ ਦਿੱਤਾ ਸੀਗਾ ਕੰਮ। ਪਰ ਫਿਰ ਅਸੀਂ ਉਹਨਾਂ ਕੋਲ ਜਿਹੜੇ ਆ ਪੈਸੇ ਲਏ ਤੇ ਉਹਨਾਂ ਨੇ ਰੈਨੋਵੇਸ਼ਨ ਵਾਸਤੇ ਸਾਨੂੰ ਪੈਸੇ ਦਿੱਤੇ, ਰੈਨੋਵੇਟ ਕੀਤਾ। ਹੁਣ ਪ੍ਰੈਸ ਕਲੱਬ ਇਹੋ ਜਿਹਾ ਬਣ ਚੁੱਕਿਆ ਵਾ ਕਿ ਮਤਲਬ ਉੱਥੇ ਲਗਾਤਾਰ ਪ੍ਰੈਸ ਕਾਨਫਰੰਸਿਸ ਵੀ ਹੋ ਰਹੀਆਂ, ਲਗਾਤਾਰ ਜਿਹੜੀਆਂ ਵੱਖਰੀਆਂ ਵੱਖਰੀਆਂ ਕਾਨਫਰੰਸਿਸ ਹੋ ਰਹੀਆਂ, ਕਈ ਵੱਡੀਆਂ ਸੰਸਥਾਵਾਂ ਨੇ ਆ ਕੇ ਇੱਥੇ ਕਾਨਫਰੰਸਿਸ ਕੀਤੀਆਂ, ਤੁਸੀਂ ਸਾਰੇ ਉਹਦੇ ਵਿੱਚ ਗਏ ਹੋ, ਆ ਕੇ ਕਰ ਰਹੇ ਹੋ। ਪਰ ਉਸ ਤੋਂ ਬਾਅਦ ਫਿਰ ਇੱਕ ਸਾਜ਼ਿਸ਼ ਹੋਈ ਕਿ ਇਹ ਪ੍ਰੈਸ ਕਲੱਬ ਯਾਰ ਖੁੱਲ੍ਹ ਗਿਆ, ਇਹਨੂੰ ਸਾਥ ਜੋ ਕੁਛ ਅਸੀਂ ਕੀਤਾ ਸੀ ਉਹ ਨਹੀਂ ਹੋ ਸਕਿਆ। ਹੁਣ ਫਿਰ ਪ੍ਰੈਸ ਕਲੱਬ ਨੂੰ ਬੰਦ ਕਰਾਉਣ ਦੀ ਇੱਕ ਸਾਜ਼ਿਸ਼ ਸੀ, ਵੱਡੀ ਸਾਜ਼ਿਸ਼ ਸੀ, ਔਰ ਜਿਸ ਨੂੰ ਨਾਕਾਮ ਕਰਨ ਵਾਸਤੇ, ਪ੍ਰੈਸ ਕਲੱਬ ਤੇ ਜਿਹੜਾ ਤਾਲਾ ਮਰਵਾਇਆ ਉਸ ਨੂੰ ਖੁਲਵਾਉਣ ਵਾਸਤੇ, ਅੱਗੇ ਤੋਂ ਤਾਲਾ ਨਾ ਕਦੀ ਵੱਜੇ, ਇਸ ਵਾਸਤੇ ਅਸੀਂ ਫੇਰ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹਾਂ। ਔਰ ਐਡਾ ਵੱਡਾ ਹੁੰਗਾਰਾ ਸਿਰਫ ਇਸੇ ਕਰਕੇ ਮਿਲ ਰਿਹਾ ਕਿਉਂਕਿ ਲੋਕ ਜਿਹੜੇ ਨੇ ਉਹ ਸੱਚ ਦਾ ਸਾਥ ਦਿੰਦੇ ਨੇ, ਸੱਚਾਈ ਦਾ ਸਾਥ ਦਿੰਦੇ ਨੇ। ਤੁਸੀਂ ਦੇਖੋ, ਪੈਨਲ ਵੀ ਸਾਡਾ ਜਿਹੜਾ ਵਾ ਸਾਰੇ ਬਿਊਰੋਜ਼ ਨੇ। ਔਰ
ਮੈਂ ਚਾਹਾਂਗਾ ਕਿ ਇੱਕ ਵਾਰ ਕੈਮਰੇ ਸਾਹਮਣੇ ਦੱਸ ਦਿਓ ਕਿ ਕਿਹੜਾ ਕਿਹੜਾ ਜਿਹੜਾ ਤੁਹਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਕਿਹੜੇ ਕਿਹੜੇ ਅਹੁਦੇ ਤੇ ਖੜੇ, ਨਾਲ ਇੱਕ ਵਾਰ ਦੱਸ।
ਜੀ ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਇਹ ਜਗਬਾਣੀ ਦੇ ਬਿਊਰੋ ਨੇ ਰਮਨ ਸ਼ਰਮਾ, ਜਿਹੜੇ ਜੁਆਇੰਟ ਸੈਕਟਰੀ ਦੇ ਅਹੁਦੇ ਤੇ ਚੋਣ ਲੜ ਰਹੇ ਨੇ। ਭਾਸਕਰ ਦੇ ਬਿਊਰੋ ਨੇ ਸਤੀਸ਼ ਸ਼ਰਮਾ, ਇਹ ਜਿਹੜੇ ਆ ਸੈਕਟਰੀ ਦੇ ਅਹੁਦੇ ਤੇ ਚੋਣ ਲੜ ਰਹੇ ਨੇ। ਵਿਪਨ ਰਾਣਾ ਜੀ ਜਾਗਰਣ ਦੇ ਬਿਊਰੋ ਨੇ ਔਰ ਇਹ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੇ ਚੋਣ ਲੜ ਰਹੇ ਨੇ। ਕਮਲ ਪਹਿਲਵਾਨ ਜਿਹੜੇ ਪੰਜਾਬ ਕੇਸਰੀ ਤੋਂ ਨੇ ਔਰ ਇਹ ਕੈਸ਼ੀਅਰ ਦੇ ਅਹੁਦੇ ਤੇ ਚੋਣ ਲੜ ਰਹੇ ਨੇ। ਤੇ ਇੱਧਰ ਜਸ ਭਾਜੀ ਨੇ, ਜਸਵੰਤ ਸਿੰਘ ਜਸ, ਇਹ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਚੋਣ ਲੜ ਰਹੇ ਨੇ। ਤੇ ਜਿਹੜੇ ਪੀਟੀਸੀ ਤੋਂ ਨੇ ਮਨਿੰਦਰਪਾਲ ਸਿੰਘ ਮੋਂਗਾ ਜੀ, ਇਹ ਜਨਰਲ ਸੈਕਟਰੀ ਦੀ ਅਹੁਦੇ ਤੇ ਚੋਣ ਲੜ ਰਹੇ ਨੇ। ਔਰ ਇਹ ਪੈਨਲ ਜਿਹੜਾ ਵਾ ਉਹ ਹਾਲੇ ਤੱਕ ਤੇ ਇਹਨੂੰ ਲੱਗ ਰਿਹਾ ਸਾਨੂੰ, ਜਿਹੜੀਆਂ ਜਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਵਾ, ਪਿੰਡਾਂ ਦੇ ਵਿੱਚ ਗਏ ਆ, ਸਾਰੀਆਂ ਥਾਵਾਂ ਤੇ ਗਏ ਆ, 100% ਰਿਸਪੌਂਸ।
ਮੈਂ ਹੋਰ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਮੈਂ ਚਾਹਾਂਗਾ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਜਸ ਜੀ, ਬੜਾ ਲੰਬਾ ਸਮਾਂ ਤੁਹਾਨੂੰ ਹੋ ਚੁੱਕਿਆ ਇਸ ਲਾਈਨ ਦੇ ਵਿੱਚ, ਸ਼ਾਇਦ ਗੁਰੂ ਹੀ ਅਸੀਂ ਕਹਿ ਸਕਦੇ ਕਿ ਜਿਹੜੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਿਤੇ ਨਾ ਕਿਤੇ ਐਗਜ਼ਾਮਪਲ ਦੇਣਗੇ ਕਿ ਇਹਨਾਂ ਦੇ ਵਾਂਗ ਕਿਤੇ ਨਾ ਕਿਤੇ ਚੱਲੋ। ਅੱਜ ਅਸੀਂ ਪ੍ਰੈਸ ਕਲੱਬ ਇੱਕ ਘਰ ਜਿਹੜਾ ਵਾ ਉਹ ਮੁਕੰਮਲ ਤੌਰ ਦੇ ਉੱਤੇ ਦੇਣਾ ਚਾਹੁੰਦੇ ਆ। ਜਿਹੜੇ ਆਪਣੇ ਵੀਰ ਨੇ ਪੱਤਰਕਾਰ, ਚਾਹੇ ਜਿਹੜੀ ਮਰਜ਼ੀ ਧਿਰ ਹੈ, ਉਹ ਸਾਰੇ ਇੱਕ ਹੀ ਘਰ ਦੇ ਵਿੱਚ ਰਹਿਣ ਵਾਸਤੇ ਤੁਸੀਂ ਇੱਕ ਜਦੋਜਹਿਦ ਕਰਦੇ ਪਏ, ਤੁਸੀਂ ਇਸ ਟੀਮ ਨਾਲ ਜੁੜੇ ਜੇ, ਤੁਹਾਨੂੰ ਕੀ ਲੱਗਦਾ?
ਦੇਖੋ, ਮੈਨੂੰ ਲੱਗਦਾ ਜੀ, ਮੇਰਾ 35 ਕੁ ਸਾਲ ਦਾ ਤਜਰਬਾ ਪੱਤਰਕਾਰੀ ਇਸ ਲਾਈਨ ਦੇ ਵਿੱਚ, ਖੇਤਰ ਦੇ ਵਿੱਚ, ਔਰ ਮੈਨੂੰ ਨਿੱਜੀ ਤੌਰ ਤੇ ਵੀ ਔਰ ਦਫ਼ਤਰ ਵੱਲੋਂ ਵੀ ਮੈਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੀ ਘੁੰਮਿਆ ਔਰ ਮੈਂ ਬਹੁਤ ਸਾਰੇ ਇੰਡੀਆ ਦੇ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੀ ਘੁੰਮਿਆ। ਜੇ ਸਾਡੇ ਅੰਮ੍ਰਿਤਸਰ ਸ਼ਹਿਰ ਦੀ ਧਾਰਮਿਕ, ਵਪਾਰਕ, ਸੱਭਿਆਚਾਰਕ ਮਹੱਤਤਾ ਔਰ ਇੱਥੋਂ ਦਾ ਮੀਡੀਆ ਬੜਾ ਸਟਰੋਂਗ ਸਮਝਿਆ ਜਾਂਦਾ, ਔਰ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਸਿਆਸੀ ਪਾਰਟੀਆਂ ਨੇ ਜਾਂ ਕੋਈ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਕੋਈ ਆਪਣੀ ਅਹਿਮ ਗੱਲ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਆ, ਤਾਂ ਉਹ ਅੰਮ੍ਰਿਤਸਰ ਸ਼ਹਿਰ ਦੀ ਚੋਣ ਇਸ ਲਈ ਕਰਦੇ ਆ ਪ੍ਰੈਸ ਕਾਨਫਰੰਸ ਵਾਸਤੇ, ਕਿਉਂਕਿ ਉਹਨਾਂ ਦੀ ਗੱਲ ਇੱਥੋਂ ਦੇ ਮੀਡੀਆ ਰਾਹੀਂ ਸਾਡੀ ਦੇਸ਼ ਵਿਦੇਸ਼ ਤੱਕ ਝੱਟ ਪਹੁੰਚ ਜਾਏਗੀ। ਇੱਥੋਂ ਦੇ ਮੀਡੀਆ ਦਾ ਬਹੁਤ ਸਤਿਕਾਰ ਆ। ਪਰ ਜਦੋਂ ਅਸੀਂ ਬਾਹਰ ਜਾਂਦੇ ਸਾਂ, ਸਾਨੂੰ ਬੜਾ ਅਫਸੋਸ ਹੁੰਦਾ ਸੀਗਾ ਕਿ ਸਾਡੇ ਸ਼ਹਿਰ ਦੇ ਵਿੱਚ ਸਾਡਾ ਆਪਣਾ ਪ੍ਰੈਸ ਕਲੱਬ ਹੀ ਨਹੀਂ ਹੈ। ਜਦੋਂ ਸਾਨੂੰ, ਜਿਵੇਂ ਗਿੱਲ ਸਾਹਿਬ ਨੇ ਦੱਸਿਆ, ਕੁਐਸਚਨ ਹੁੰਦਾ ਸੀਗਾ, ਫਿਰ ਇਹਨਾਂ ਨੇ ਕੋਸ਼ਿਸ਼ਾਂ ਕਰਕੇ ਪ੍ਰੈਸ ਕਲੱਬ ਇੱਥੇ ਸਥਾਪਿਤ ਕੀਤਾ, ਬਹੁਤ ਮਿਹਨਤ ਕੀਤੀ, ਪਰ ਕੁਝ ਸਾਡੇ ਭਰਾਵਾਂ ਵੱਲੋਂ ਉਹਦੇ ਵਿੱਚ ਰੋੜੇ ਅਟਕਾਏ ਗਏ ਔਰ ਉਹ ਆਬਾਦ ਨਹੀਂ ਹੋ ਸਕਿਆ। ਸੋ ਅਸੀਂ ਸਾਰੀ ਟੀਮ ਇਸ ਕਰਕੇ ਹੁਣ ਇਕੱਠੇ ਹੋਏ ਹਾਂ ਵੀ ਉਹਨੂੰ ਮੁੜ ਆਬਾਦ ਕੀਤਾ ਜਾਵੇ, ਸਭ ਨੂੰ ਸੰਗਠਿਤ ਕੀਤਾ ਜਾਵੇ। ਬੜਾ ਵਧੀਆ ਰਿਸਪੌਂਸ ਮਿਲਿਆ, ਕਿਉਂਕਿ ਸਾਰੇ ਹੀ ਇਹ ਕਿਸੇ ਨੂੰ ਕੋਈ ਅਹੁਦੇ ਦਾ ਲਾਲਚ ਨਹੀਂ ਕਿ ਪ੍ਰੈਸ ਕਲੱਬ ਦਾ ਪ੍ਰਧਾਨ ਬਣ ਕੇ ਜਾਂ ਸੀਨੀਅਰ ਮੀਤ ਪ੍ਰਧਾਨ ਜਾਂ ਜਨਰਲ ਸਕੱਤਰ, ਬਾਕੀ ਅਹੁਦੇਦਾਰ ਬਣ ਕੇ ਕੋਈ ਸਾਡੇ ਤਗਮੇ ਲੱਗ ਜਾਣਗੇ। ਸਾਨੂੰ ਅਹੁਦੇ ਦਾ ਲਾਲਚ ਨਹੀਂ। ਅਹੁਦੇ ਸਾਡੇ ਅਦਾਰਿਆਂ ਨੇ ਸਾਨੂੰ ਬਹੁਤ ਵਧੀਆ ਦਿੱਤੇ ਹੋਏ ਨੇ, ਬੜੇ ਸਨਮਾਨਜਨਕ ਅਹੁਦੇ ਨੇ, ਪਰ ਸਾਡੇ ਇੱਕ ਚਾਅ ਵਾ, ਸਾਡੇ ਮਨ ਦੇ ਵਿੱਚ ਉਤਸ਼ਾਹ ਵਾ ਕਿ ਸਾਡੇ ਆਪਣੇ ਭਾਈਚਾਰੇ ਦਾ ਜਿਹੜਾ ਘਰ ਆ, ਜਿਵੇਂ ਅਸੀਂ ਆਪਣਾ ਘਰ ਖੂਬਸੂਰਤ ਬਣਾਉਂਦੇ ਆ, ਉਹ ਐਡਾ ਖੂਬਸੂਰਤ ਬਣਿਆ ਹੋਵੇ। ਉੱਥੇ ਇੱਕ ਐਡਾ ਵਧੀਆ ਪਲੇਟਫਾਰਮ ਅਸੀਂ ਮੁਹੱਈਆ ਕਰਾਉਣਾ ਚਾਹੁੰਦੇ ਹਾਂ ਆਪਣੇ ਭਾਈਚਾਰੇ ਨੂੰ, ਸਥਾਨਕ ਨੂੰ ਵੀ, ਔਰ ਜਿਹੜਾ ਬਾਹਰੋਂ ਦੇਸ਼ ਵਿਦੇਸ਼ ਤੋਂ ਆਉਂਦਾ ਇੱਥੇ ਗੁਰੂ ਨਗਰੀ ਦੇ ਵਿੱਚ, ਉਹਨਾਂ ਵਾਸਤੇ ਵੀ ਇੱਕ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਸਾਫ਼ ਸੁਥਰਾ। ਇੱਥੋਂ ਦੇ ਭਾਈਚਾਰੇ ਦੇ ਵਾਸਤੇ ਅਸੀਂ ਵੈਲਫੇਅਰ ਕਰਨੀ ਚਾਹੁੰਦੇ ਹਾਂ, ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ ਚਾਹੁੰਦੇ ਹਾਂ, ਉਹਨਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਸ ਗਰੁੱਪ ਨੂੰ, ਜਿਹਦਾ ਕੋਈ ਮਕਸਦ ਅਹੁਦੇਦਾਰੀਆਂ ਲੈਣਾ ਨਹੀਂ, ਸੇਵਾ ਕਰਨਾ ਸਹੀ ਮਾਇਨਿਆਂ ਦੇ ਵਿੱਚ, ਸਾਨੂੰ ਚੜ੍ਹਦੇ ਸੂਰਜ ਤੇ ਜਿਹੜਾ ਅਸੀਂ ਚੋਣ ਨਿਸ਼ਾਨ ਸਾਡਾ ਸਾਰੀ ਟੀਮ ਦਾ ਵਾ, ਉਹਦੇ ਵਾਸਤੇ ਅਸੀਂ ਮੁਹਿੰਮ ਚਲਾ ਰਹੇ ਹਾਂ। ਸਾਨੂੰ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਚਾਅ ਪੂਰੇ ਕਰ ਸਕੀਏ ਤੇ ਪੱਤਰਕਾਰ ਭਾਈਚਾਰੇ ਦੀ ਸੇਵਾ ਕਰ ਸਕੀਏ।
ਬਿਲਕੁਲ, ਇਹ ਵਕਤ ਦੱਸੇਗਾ, ਟਾਈਮ ਦੱਸੇਗਾ ਕਿ ਪੱਤਰਕਾਰ ਦੇ ਦਿਲਾਂ 'ਚ ਕੀ ਚੱਲਦਾ ਪਿਆ, ਉਹ ਕਿਹਨੂੰ ਵੋਟ ਪਾਣਗੇ। ਤੁਸੀਂ ਆਪਣੇ ਅਹੁਦੇ ਉੱਤੇ ਜਿਹੜਾ ਤੁਹਾਨੂੰ ਅਹੁਦਾ ਦਿੱਤਾ ਗਿਆ, ਜੇਕਰ ਤੁਹਾਡੀ ਜਿੱਤ ਹੁੰਦੀ ਆ ਤਾਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਪੱਤਰਕਾਰਾਂ ਵਾਸਤੇ ਕੀਤੇ ਜਾਣਗੇ? ਕਿਉਂਕਿ ਪੱਤਰਕਾਰਾਂ ਦੀ ਜਿਹੜੀ ਨਜ਼ਰ ਹੁੰਦੀ ਹੈ, ਉਹ ਟੀਮ ਦੇ ਉੱਤੇ ਹੁੰਦੀ ਹੈ ਕਿ ਟੀਮ ਸਾਡੀ ਕੀ ਕਰਦੀ ਪਈ, ਕਮਾਂਡਰ ਕੀ ਕਰਦਾ ਪਿਆ।
ਦੇਖੋ ਸੁਖਚੈਨ ਜੀ, ਤੁਸੀਂ ਵੀ ਅੰਮ੍ਰਿਤਸਰ 'ਚ ਹੀ ਵਿਚਰਦੇ ਜੇ। ਭਵਿੱਖ ਦੀ ਰਣਨੀਤੀ ਦੱਸਣ ਤੋਂ ਪਹਿਲਾਂ ਮੈਂ ਜ਼ਰੂਰ ਇੱਕ ਵਾਰੀ ਪਿਛੋਕੜ ਤੇ ਝਾਤ ਮਾਰਨੀ ਚਾਹੂੰਗਾ। ਜਦੋਂ ਲੰਬੀ ਜੱਦੋ-ਜਹਿਦ ਤੋਂ ਬਾਅਦ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੀ ਸ਼ਾਨਦਾਰ ਇਮਾਰਤ ਤਿਆਰ ਹੋਈ ਤਾਂ ਸ਼ਾਇਦ ਵਿਰੋਧੀਆਂ ਨੂੰ ਇਹ ਪਸੰਦ ਨਹੀਂ ਆਈ ਔਰ ਅਨੇਕਾਂ ਸਾਜ਼ਿਸ਼ਾਂ ਰਚੀਆਂ ਗਈਆਂ, ਵਾਰ-ਵਾਰ ਇਸ ਨੂੰ ਬੰਦ ਕਰਨ ਦੇ ਲਈ ਕੋਝੀਆਂ ਚਾਲਾਂ ਚੱਲੀਆਂ ਗਈਆਂ ਤੇ ਹੁਣ ਵੀ ਇੱਕ ਸ਼ਾਨਦਾਰ ਇਮਾਰਤ ਜਿਹੜੀ ਮੁੜ 5 ਸਾਲ ਬੰਦ ਰਹਿਣ ਤੋਂ ਬਾਅਦ ਵੀ ਰੈਨੋਵੇਟ ਕਰਵਾਈ ਗਈ, ਪੇਂਟ ਕਰਵਾਇਆ ਗਿਆ, ਉਸ ਦੀ ਰਿਪੇਅਰ ਕਰਵਾਈ ਗਈ। ਉਹ ਜਦੋਂ ਇਮਾਰਤ ਤਿਆਰ ਹੋਈ ਤਾਂ ਮੁੜ ਤੋਂ ਉਹੀ ਹਰਕਤਾਂ ਹੋਈਆਂ, ਹੁਣ ਫਿਰ ਤਾਲਾ ਲੱਗਿਆ। ਤਾਂ ਸਾਡਾ ਸਭ ਤੋਂ ਵੱਡਾ ਮੰਤਵ ਇਸ ਵੇਲੇ ਹੈ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ, ਜੋ ਪੱਤਰਕਾਰਾਂ ਦਾ ਸਾਂਝਾ ਪਲੇਟਫਾਰਮ ਹੈ, ਉਸ ਨੂੰ ਖੁਲਾਇਆ ਜਾਏ, ਉਸ ਨੂੰ ਮੇਨਟੇਨ ਕੀਤਾ ਜਾਵੇ। ਅਨੇਕਾਂ ਹੋਰ ਸਹੂਲਤਾਂ ਉੱਥੇ ਜਿਹੜੀ ਹੈ ਉਹ ਲੋੜੀਂਦੀਆਂ ਨੇ, ਚਾਹੇ ਉਹ ਸਵਿਮਿੰਗ ਪੂਲ ਹੈ, ਰੈਸਟੋਰੈਂਟ ਹੈ, ਬਾਰ ਹੈ, ਰੈਜ਼ੀਡੈਂਸ਼ੀਅਲ ਰੂਮਸ ਨੇ, ਉਹ ਸਾਰਾ ਕੁਝ ਤਿਆਰ ਕਰਕੇ ਇੱਕ ਸ਼ਾਨਦਾਰ ਪਲੇਟਫਾਰਮ ਜਿਹੜਾ ਹੈ ਉਹ ਸਾਂਝਾ।
ਜਾਂ ਪੱਤਰਕਾਰਾਂ ਦੀ ਕਲੋਨੀ ਨਹੀਂ ਹੈ, ਕਿਉਂਕਿ ਇਹ ਵੀ ਇੱਕ ਤੁਸੀਂ ਸ਼ੁਰੂਆਤ ਕੀਤੀ ਹੋਈ ਆ।
ਉਹੀ ਅੱਗੇ ਤੁਹਾਨੂੰ ਮੈਂ ਸਾਡੇ ਮੈਨੀਫੈਸਟੋ 'ਚ ਸਭ ਕੁਝ ਉਹ ਜ਼ਿਕਰ ਕੀਤਾ ਹੈ। ਇੱਕ ਜਿਹੜੀ ਹੈ ਸਾਂਝੀ ਕਲੋਨੀ ਪੱਤਰਕਾਰਾਂ ਦੀ ਬਣਾਈ ਜਾ ਸਕਦੀ ਹੈ।
ਜਿਹੜੀ ਮਰਜ਼ੀ ਰੋਡ
ਟੋਲ ਪਲਾਜ਼ਿਆਂ ਤੇ ਪੱਤਰਕਾਰਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਟੋਲ ਪਲਾਜ਼ੇ ਫ੍ਰੀ ਕਰਵਾਉਣੇ ਹੈ। ਇਸ ਦੇ ਨਾਲ ਨਾਲ ਸਿਹਤ ਬੀਮਾ ਸਭ ਤੋਂ ਜ਼ਰੂਰੀ ਹੈ। ਪੱਤਰਕਾਰ ਫੀਲਡ 'ਚ ਰਹਿੰਦਾ ਹੈ, ਹਰ ਤਰ੍ਹਾਂ ਦੇ ਮਾਹੌਲ ਦੇ ਵਿੱਚ ਉਸ ਨੂੰ ਕਵਰੇਜ ਕਰਨੀ ਪੈਂਦੀ, ਚਾਹੇ ਹੁਣ ਅਸੀਂ ਕਿਸਾਨ ਅੰਦੋਲਨ 'ਚ ਵੀ ਦੇਖਿਆ ਸਾਡੇ ਕੁਝ ਸਾਥੀ ਜ਼ਖਮੀ ਹੋਏ ਹੈ, ਪਰ ਅਸੀਂ ਸਭ ਤੋਂ ਪ੍ਰਮੁੱਖਤਾ ਪਹਿਲ ਜਿਹੜੀ ਰੱਖੀ ਹੈ ਉਹ ਹੈ ਸਿਹਤ ਬੀਮਾ ਜਿਹੜਾ ਹੈ, ਉਹ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਆਪਣੇ ਸਾਰੇ ਸਾਥੀਆਂ ਦਾ, ਜ਼ਿਲ੍ਹਾ ਅੰਮ੍ਰਿਤਸਰ ਦੇ ਸਾਰੇ ਪੱਤਰਕਾਰ ਭਾਈਚਾਰੇ ਦਾ ਮੁਫਤ ਸਿਹਤ ਬੀਮਾ ਜਿਹੜਾ ਕਰਾਇਆ ਜਾਊ।
ਦਾਇਰਾ ਪੈਰ ਖਿੱਚਦੇ
ਤੋਂ ਜਿੰਨੀ ਬਿਹਤਰੀ ਵਾਸਤੇ ਕੰਮਕਾਰ ਕਰ ਸਕਦੇ ਹਾਂ, ਪੱਤਰਕਾਰ ਭਾਈਚਾਰੇ ਦੀ ਬਿਹਤਰੀ ਵਾਸਤੇ, ਪ੍ਰੈਸ ਕਲੱਬ ਦਾ ਅੰਮ੍ਰਿਤਸਰ ਦੀ ਬਿਹਤਰੀ ਵਾਸਤੇ, ਹਰ ਕੰਮ ਦੇ ਲਈ 24 ਘੰਟੇ ਕਿਸੇ ਵੀ ਸਾਥੀ ਨੂੰ ਦਿਨ ਰਾਤ ਲੋੜ ਪੈਂਦੀ ਹੈ, ਆ ਸਾਡੀ ਸਾਰੀ ਟੀਮ, ਸਾਡਾ ਸਾਰਾ ਭਾਈਚਾਰਾ ਹਮੇਸ਼ਾ ਹਾਜ਼ਰ ਰਹੂਗਾ।
ਤਾਂ ਬਿਲਕੁਲ ਹੋਣਾ ਵੀ ਚਾਹੀਦਾ, ਕਿਉਂਕਿ ਤੁਹਾਡਾ ਮਕਸਦ ਮੈਂ ਬਿਲਕੁਲ ਤੁਹਾਡੇ ਕੋ ਜੀ।
ਇਹਦੇ ਵਿੱਚ ਐਡ ਔਨ ਕਰਨਾ ਚਾਹੁੰਦਾ, ਜਿਹੜੀ ਇਹਨਾਂ ਨੇ ਗੱਲ ਕਹੀ, ਬੜੀ ਇੰਪੋਰਟੈਂਟ ਗੱਲ ਉਹਦੇ ਵਿੱਚ ਐਡ ਕਰਨਾ ਚਾਹੁੰਦਾ। ਜਿਹੜੀ ਇਹਨਾਂ ਨੇ ਪ੍ਰੈਸ ਕਲੱਬ ਕਲੋਨੀ ਦੀ ਗੱਲ ਕਹੀ ਆ, ਔਰ ਇੱਥੇ ਦਾ ਸਮੂਹ ਪੱਤਰਕਾਰ ਭਾਈਚਾਰਾ ਜਾਣਦਾ ਕਿ ਪ੍ਰੈਸ ਕਲੱਬ ਕਾਲੋਨੀ ਦੀ ਜਿਹੜੀ ਸ਼ੁਰੂਆਤ ਆਪਾਂ ਕਰ ਦਿੱਤੀ ਸੀ, ਉਸ ਦੇ ਵਾਸਤੇ ਜਿਹੜੀ ਆ ਉਹ ਫਾਈਲ ਵੀ ਬਕਾਇਦਾ ਤਿਆਰ ਹੋ ਚੁੱਕੀ ਸੀ। ਔਰ
ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ ਕਿ ਦੂਸਰੀ ਧਿਰ ਜਿਹੜੀ ਆ ਆਪਾਂ ਉਹਨੂੰ ਦੇਣਾ ਨਹੀਂ ਫਲੈਟ, ਇਸ ਤਰ੍ਹਾਂ ਦੀ ਗੱਲ ਨਹੀਂ ਹੋਏਗੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਦੇਖੋ, ਉਸ ਤੋਂ ਬਾਅਦ ਅਸੀਂ ਤੇ ਇੱਥੋਂ ਤੱਕ ਕੀਤਾ ਕਿ ਸਾਡੀ ਵਿਰੋਧੀ ਧਿਰ ਜਿਹੜੀ ਸੀ, ਉਹ ਸਾਡੇ ਹੀ ਖਿਲਾਫ ਪ੍ਰੈਸ ਕਲੱਬ ਦੇ ਵਿੱਚ ਜਾ ਕੇ ਆਪਣੀਆਂ ਮੀਟਿੰਗਾਂ ਕਰਦੇ ਰਹੇ। ਅਸੀਂ ਉਹਨਾਂ ਨੂੰ ਕਦੀ ਨਹੀਂ ਰੋਕਿਆ। ਉਹਨਾਂ ਨੇ ਸਾਡੇ ਵਾਸਤੇ ਤਾਲਾ ਜ਼ਰੂਰ ਮਰਵਾਤਾ ਸੀ, ਇਹ ਕੰਮ ਨਹੀਂ ਕਦੀ ਕੀਤਾ। ਉਹ ਜਿਹੜੀ ਕਾਲੋਨੀ ਬਣਨੀ ਸੀਗੀ, ਉਹਦੇ ਵਾਸਤੇ ਕੋਈ ਵੀ ਜਿਹੜਾ ਐਲੀਜੀਬਲ ਹੈ, ਉਹਨੂੰ ਉਹ ਫਲੈਟ ਮਿਲਣਾ ਹੀ ਮਿਲਣਾ, ਸਬਸਿਡਾਈਜ਼ਡ ਰੇਟ ਤੇ, ਜਿਹੜਾ ਮਰਜ਼ੀ ਹੋਏ। ਉਹਦੇ ਵਿੱਚ ਕੋਈ ਮਤਲਬ ਕੋਈ ਵਿਤਕਰਾ ਕੋਈ ਨਹੀਂ ਹੈ, ਕਿਸੇ ਕਿਸਮ ਦਾ ਕੋਈ ਵਿਤਕਰਾ ਨਹੀਂ ਹੈ।
ਮਾਨਤਾ ਪ੍ਰਾਪਤ ਪੱਤਰਕਾਰ ਹੋਣਾ ਚਾਹੀਦਾ।
ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹਾਂਗਾ ਕਿ ਹੁਣ ਇਹ ਮੈਂ ਪਹਿਲੇ ਅਮਾਉਂਟ ਦੀ ਗੱਲ ਕੀਤੀ, ਜਿਹੜਾ 20 ਲੱਖ ਸੀ, ਉਹ ਵਾਪਸ ਚਲਾ ਗਿਆ। ਉਸ ਤੋਂ ਬਾਅਦ ਅਸੀਂ ਰੈਨੋਵੇਸ਼ਨ ਕਰਾਈ। ਹੁਣ ਜਦੋਂ ਅਸੀਂ ਦੁਬਾਰਾ ਸਰਬਸੰਮਤੀ ਕਰਕੇ ਬੈਠੇ ਹਾਂ ਔਰ ਬਕਾਇਦਾ ਤੌਰ ਤੇ ਪੂਰਾ ਲੀਗਲ ਸੀ, ਪੂਰੀ ਵੀਡੀਓ ਬਣੀ ਸੀ, ਸਾਰਾ ਕੁਝ ਇਹੀ ਸੀਗਾ, ਹਨਾ? ਤੇ ਸਾਡਾ ਸਿਰਫ ਇਹ ਸੀਗਾ ਕਿ ਤਾਲਾ ਨਾ ਵੱਜੇ ਯਾਰ ਪ੍ਰੈਸ ਕਲੱਬ ਨੂੰ, ਇਹਨਾਂ ਦੀ ਮੰਨ ਲੈਂਦੇ ਆ, ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ 25 ਲੱਖ ਰੁਪਈਆ ਇੰਪਰੂਵਮੈਂਟ ਟਰਸਟ ਜਿਹੜਾ ਵਾ, ਉਹ ਦੇਣ ਨੂੰ ਤਿਆਰ ਬੈਠਾ ਸੀਗਾ। ਉਹਨਾਂ ਨੇ ਬਕਾਇਦਾ ਤੌਰ ਤੇ ਉੱਥੇ ਆਪਣੇ ਆਫੀਸਰਸ ਦੀ ਵਿਜ਼ਿਟ ਕਰਵਾ ਕੇ ਉਹਦੀ ਲੈਂਡਸਕੇਪਿੰਗ ਵਾਸਤੇ, ਹਟਸ ਬਣਾਉਣ ਵਾਸਤੇ ਹਰ ਤਰ੍ਹਾਂ ਦੀ ਤਿਆਰੀ ਕਰ ਲਈ ਸੀ। ਪਰ ਉਹ ਵੀ ਦੱਸ ਰਿਹਾ ਜੀ ਮੈਂ, ਉਹ ਜਿਹੜਾ ਹੁਣ ਇਸ ਵੇਲੇ ਠੰਡੇ ਬਸਤੇ 'ਚ ਪੈ ਗਿਆ ਕਿਉਂਕਿ ਅੜਚਣਾ। ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਜਿਹੜੇ ਨੇ ਕੈਬਨਿਟ ਮੰਤਰੀ, ਉਹ ਉੱਥੇ ਆਏ। ਉਹਨਾਂ ਨੇ ਆ ਕੇ 10 ਲੱਖ ਰੁਪਈਆ ਦੇਣ ਵਾਸਤੇ ਪੂਰਾ ਐਲਾਨ ਕਰ ਦਿੱਤਾ। ਉਹ 10 ਲੱਖ ਉਹਨਾਂ ਕੋਲ ਲੈਣ ਕੀ ਜਾਂਦੇ, ਫਿਰ ਅੜਚਣਾ ਪਾਤੀਆਂ, ਫਿਰ ਉਹ ਵੀ ਰੁਕ ਗਿਆ। ਹੁਣ ਇਹ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਪੂਰੇ ਜ਼ਿਲ੍ਹੇ ਦੇ ਸਮੂਹ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਫੈਸਲਾ ਕਰਨਾ ਪੈਣਾ, ਕਿਉਂਕਿ ਦੇਖੋ, ਇਹ ਸਾਡਾ ਇੱਕ ਵੱਡੀ ਕੋਸ਼ਿਸ਼ ਹੈ ਕਿ ਜਿਹੜਾ ਵਕਾਰ ਜਿਹੜਾ ਪੱਤਰਕਾਰ ਭਾਈਚਾਰਾ ਗੁਆ ਚੁੱਕਾ, ਨਾ ਸਿਰਫ ਅਸੀਂ ਉਹਨੂੰ ਬਹਾਲ ਕਰਨਾ ਵਾ, ਬਲਕਿ ਇੱਕ ਇਹੋ ਜਿਹੀ ਧਿਰ ਤਿਆਰ ਕਰਨੀ ਹੈ ਜਿਹੜੀ ਪੱਤਰਕਾਰਾਂ ਦੇ ਜਿਹੜੇ ਸਮੁੱਚੇ ਮਸਲੇ ਨੇ ਉਹਨਾਂ ਨੂੰ ਵੀ ਲੈ ਕੇ ਚੱਲੇ ਤੇ ਪ੍ਰੈਸ ਕਲੱਬ ਦੀ ਓਵਰਆਲ ਡਿਵੈਲਪਮੈਂਟ ਵੀ ਕਰਵਾਏ। ਇਹ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਮੇਰਾ ਮਕਸਦ ਇਹ ਜਿਹੜਾ ਮੈਂ ਸਾਰੇ ਮੈਂਬਰ ਸਾਹਿਬਾਨ ਜਿਹੜੇ ਚੋਣ ਦੇ ਵਿੱਚ ਖੜੇ ਨੇ ਵੱਖ-ਵੱਖ ਅਹੁਦਿਆਂ ਦੇ ਉੱਤੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਸਭ ਤੋਂ ਵੱਡਾ ਮੇਰਾ ਮਕਸਦ ਇਹ ਹੈ ਕਿ ਕੱਲ ਨੂੰ ਤੁਸੀਂ ਮੁੱਕਰ ਨਾ ਸਕੋ। ਜਿਹੜੇ ਜਿਹੜੇ ਵਾਅਦੇ ਕੀਤੇ ਨੇ, ਉਹ ਵਾਅਦੇ ਜਿਹੜੇ ਆ ਹੋਣੇ ਚਾਹੀਦੇ ਆ ਪੂਰੇ।
ਨਹੀਂ ਮੁਕਰਾਂਗੇ। ਇਹ ਜੋ ਜੋ ਵਾਅਦਾ ਕਰਤਾ ਹੈ, ਜਿਹੜੀ ਟੀਮ ਹੈ ਨਾ, ਇਹ ਸਾਫ਼ ਸੁਥਰੀ ਟੀਮ ਹੈ, ਸਭ ਨੂੰ ਪਤਾ ਹੈ। ਪਰ ਮੈਂ ਸੁਖਚੈਨ ਜੀ ਤੁਹਾਨੂੰ ਦੱਸ ਦਵਾਂ ਕਿ ਸਾਡਾ ਜਦੋਂ ਦਾ 2 ਸਾਲ ਪਹਿਲਾਂ ਜਦੋਂ ਟੀਮ ਸੀ ਕਈ, ਉਹੀ ਲੋਕ ਸਾਨੂੰ ਕਹਿ ਰਹੇ ਨੇ ਕਿ ਅਸੀਂ ਉਹੀ ਵਿੱਚ ਸੀ। ਉਹਨਾਂ ਨੇ ਇਹ ਕੋਈ ਆਵਾਜ਼, ਅੱਜ ਉਹ ਵੱਖਰੇ ਹੋ ਕੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਇਹ ਕੰਮ ਨਹੀਂ ਕੁਝ ਕਰਦੇ। ਜੇ ਕੰਮ ਨਹੀਂ ਕੀਤਾ ਤੇ ਇਹ ਕਲੱਬ ਐਡੀ ਵੱਡੀ ਕਿੱਥੋਂ ਬਣ ਗਈ? ਸਾਡੇ ਪ੍ਰਧਾਨ ਜੀ ਦਾ ਜਿਹੜਾ ਉਪਰਾਲਾ ਸੀ ਪਿਛਲੇ ਕਈ ਸਾਲਾਂ ਤੋਂ।
ਉਹਦੀ ਗੱਲ ਛੱਡ ਦਿਓ, ਵਿਰੋਧੀ ਧਿਰਾਂ ਨੇ ਕਹਿਣਾ ਹੀ ਹੁੰਦਾ ਹੈ, ਹਰ ਇੱਕ ਨੇ ਕਹਿਣਾ, ਤੁਸੀਂ ਉਹਨਾਂ ਨੂੰ ਕਹਿਣਾ, ਉਹਨਾਂ ਨੇ ਤੁਹਾਨੂੰ ਕਹਿਣਾ, ਪਰ ਲੋਕਾਂ ਦੇ ਜਿਹੜੇ ਪੱਤਰਕਾਰ ਬਾਕੀ ਨੇ, ਕਿਉਂਕਿ 400 ਕੁਝ ਪੱਤਰਕਾਰ ਨੇ, ਉਹਨਾਂ ਦੇ ਦਿਮਾਗ 'ਚ ਕੀ ਚੱਲਦਾ ਪਿਆ, ਉਹ ਜਦੋਂ ਬਾਕਸ ਦੇ ਵਿੱਚ ਵੋਟ ਪਾਣਗੇ ਉਦੋਂ ਪਤਾ ਲੱਗੇਗਾ।
404 ਸਾਡੇ ਵੋਟਰ ਨੇ। ਸਾਡਾ ਫਰਜ਼ ਹੈ ਕਿ ਉਹਨਾਂ ਸਾਰਿਆਂ ਨੂੰ ਕਰਨਾ ਕੰਮ, ਉਹਨਾਂ ਦਾ ਸਾਰਿਆਂ ਦਾ ਹੀ ਜਿਹੜੀ ਵੀ ਵੈਲਫੇਅਰ ਦਾ ਕੰਮ ਹੈ ਉਹਨਾਂ ਨੂੰ ਹੋਣਾ। ਦੂਜੀ ਗੱਲ, ਮੈਂ ਫਾਈਨੈਂਸ ਸੈਕਟਰੀ ਦੇ ਅਹੁਦੇ ਤੇ ਲੜ ਰਿਹਾ। ਮੇਰਾ ਫਰਜ਼ ਹੈ ਕਿ ਕਲੱਬ ਦੇ ਵਾਸਤੇ ਜੇ ਕੁਛ ਨਾ ਵੱਧ ਤੋਂ ਵੱਧ ਫਾਈਨੈਂਸ ਜਿਹੜਾ ਉਹ ਕਿੱਦਾਂ ਇਕੱਠਾ ਕਰਨਾ, ਕਿੱਦਾਂ ਲਾਣਾ, ਕਿੱਦਾਂ ਕਰਨਾ, ਉਹਦੀ ਸਾਰੀ ਬੈਲੈਂਸ ਸ਼ੀਟ ਜੋ ਕੁਛ ਆਣਾ ਉਹਦੇ ਵਾਸਤੇ।
ਬੈਲੈਂਸ ਸ਼ੀਟ ਤੁਹਾਡੇ ਦਿਮਾਗ 'ਚ ਤਿਆਰ ਹੋ ਚੁੱਕੀ ਹੈ?
ਹਾਂ, ਬਿਲਕੁਲ ਹੋ ਚੁੱਕੀ ਹੈ ਜੀ।
ਹੋਣੀ ਵੀ ਚਾਹੀਦੀ ਹੈ, ਬਿਲਕੁਲ। ਰਾਣਾ ਜੀ, ਸਵਾਗਤ ਹੈ ਤੁਹਾਡਾ। ਬੜੀ ਵੱਡੀ ਗੱਲ ਹੈ ਕਿ ਚੋਣਾਂ ਆ ਗਈਆਂ ਨੇ ਤਾਂ ਹਰ ਕਿਸੇ ਨੂੰ ਘਰ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਮਰਜ਼ੀ ਅਦਾਰਾ ਹੋਵੇ, ਚਾਹੇ ਕੋਈ ਸਿਆਸੀ ਧਿਰਾਂ ਹੋਣ, ਉਹ ਵੀ ਆਪਣਾ ਘਰ ਜ਼ਰੂਰ ਬਣਾਉਂਦੀਆਂ ਨੇ ਜਿੱਥੇ ਮੀਟਿੰਗ ਕਰਨੀ ਹੁੰਦੀ ਆ। ਤੇ ਪੱਤਰਕਾਰ ਹਰ ਇੱਕ ਨੂੰ ਵਿਖਾਉਂਦੇ ਆ ਕਿ ਆਹ ਇਹਨਾਂ ਦਾ ਘਰ ਹੈ, ਇਹ ਇਹਨਾਂ ਦਾ ਘਰ ਹੈ, ਸਾਡਾ ਘਰ ਨਹੀਂ ਹੈਗਾ ਸੀ, ਪਰ ਹੁਣ ਸਾਡਾ ਘਰ ਬਣ ਚੁੱਕਿਆ। ਹੁਣ ਫੇਰ ਦੂਸਰੀ ਵਾਰੀ ਚੋਣਾਂ ਆ ਚੁੱਕੀਆਂ, ਕੀ ਤਿਆਰੀਆਂ ਨੇ ਤੁਹਾਡੀਆਂ?
ਸੁਖਚੈਨ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਔਰ ਜਸ ਭਾਈ ਦੀ ਗੱਲ ਨੂੰ ਹੀ ਮੈਂ ਅੱਗੇ ਗੱਲ ਕਰਾਂਗਾ ਕਿ ਸਾਰੇ ਆਪਣੇ ਆਪਣੇ ਸੰਸਥਾਨ ਦੇ ਵਿੱਚ ਵਧੀਆ ਅਹੁਦਿਆਂ ਤੇ ਬੈਠੇ ਆ। ਅਹੁਦਾ ਸਾਡੇ ਲਈ ਕਿਸੇ ਲਈ ਕੋਈ ਮਾਇਨੇ ਨਹੀਂ ਰੱਖਦਾ। ਸਾਰੀਆਂ ਸੰਸਥਾਵਾਂ ਦੀ ਇੱਕ ਜਗ੍ਹਾ ਇਕੱਠੇ ਹੋਣ ਦਾ ਜਿਹੜਾ ਮੇਨ ਮਕਸਦ ਹੈਗਾ, ਉਹ ਹੈਗਾ ਪੱਤਰਕਾਰ ਭਾਈਚਾਰਾ। ਸਾਰੇ ਸਾਡੇ ਭਰਾ ਨੇ, ਜਿਹੜੇ ਸਾਹਮਣੇ ਵੀ ਇਲੈਕਸ਼ਨ ਲੜ ਰਹੇ ਉਹ ਵੀ ਸਾਡੇ ਭਰਾ ਨੇ। ਜਦੋਂ ਧਿਰ ਚੁਣ ਕੇ ਆਣੀ ਹੈ, ਸਾਡੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ। ਜਿਹੜੀ ਬਾਰ-ਬਾਰ ਗੱਲ ਆ ਰਹੀ ਹੈ ਦੁੱਖ ਸੁੱਖ, ਅਸੀਂ ਜਿਸ ਤਰ੍ਹਾਂ ਪਰਿਵਾਰਾਂ ਦੇ ਦੁੱਖ ਸੁੱਖ 'ਚ ਵਿਚਰਦੇ ਹਾਂ, ਸਾਰਾ ਸ਼ਹਿਰ ਸਾਨੂੰ ਜਾਣਦਾ, ਅਸੀਂ ਸਾਰਿਆਂ ਦੇ ਦੁੱਖ ਸੁੱਖ 'ਚ ਆਉਂਦੇ ਜਾਂਦੇ ਹਾਂ। ਉਸੇ ਤਰ੍ਹਾਂ ਸਾਡੀ ਡਿਊਟੀ ਹੈ। ਇਹ ਤਾਂ ਸਾਡਾ ਭਾਈਚਾਰਾ ਵਾ ਜਿਹਦੇ ਲਈ ਆਪਾਂ ਮਰਦੇ ਮਿਟਦੇ ਹਾਂ। ਆਪਣੇ ਭਾਈਚਾਰੇ ਲਈ ਅਸੀਂ ਨਹੀਂ ਖਲੋਵਾਂ, ਕਿਹਨੇ ਖਲੋਣਾ? ਔਰ ਉਸੇ ਕਰਕੇ ਅੱਜ ਸਾਰੇ ਸੰਸਥਾਨ, ਸਾਰੀਆਂ ਅਖਬਾਰਾਂ ਪਹਿਲੀ ਵਾਰ ਇਤਿਹਾਸ 'ਚ ਪਹਿਲੀ ਵਾਰ ਪਿਛਲੇ ਸਾਲਾਂ ਦਾ ਰਿਕਾਰਡ ਕੱਢ ਲਈਏ, ਸਾਰਿਆਂ ਦੇ ਨਾ ਇਕੱਠੇ ਹੋਣ ਦਾ ਨੁਕਸਾਨ ਅਸੀਂ ਅੱਜ ਤੱਕ ਝੱਲਦੇ ਪਏ ਹਾਂ। ਅੱਜ ਜੇ ਅਸੀਂ ਸਾਰੇ ਇਕੱਠੇ ਹੋਏ ਆ, ਸਾਡਾ ਇਲੈਕਸ਼ਨ ਲੜਨਾ ਮੋਟਿਵ ਨਹੀਂ ਆ। ਸਾਡਾ ਮੋਟਿਵ ਆ ਪੱਤਰਕਾਰ ਏਕਤਾ, ਜਿਹੜੀ ਐਤਕੀ ਪਹਿਲੀ ਵਾਰ ਸਾਰੇ ਸੰਸਥਾਨਾਂ ਨੂੰ ਇਕੱਠਾ ਕਰਕੇ ਅਸੀਂ ਕੀਤੀ ਹੈ। ਔਰ ਸਾਨੂੰ ਇਹ ਐਸ ਏਕਤਾ ਦੇ ਨਾਲ ਜਿਹੜੇ ਜਿਹੜੇ ਸਵਾਲ ਤੁਸੀਂ ਕਰ ਰਹੇ ਜੇ, ਜਿਹੜੇ ਜਿਹੜੇ ਜਵਾਬ ਅਸੀਂ ਦੇ ਰਹੇ ਹਾਂ, ਜਿਹੜੀਆਂ ਤੁਹਾਡੀਆਂ ਮਨ 'ਚ ਸ਼ੰਕਾਵਾਂ ਨੇ, ਉਹ ਸਾਰੀਆਂ ਦਾ ਹੱਲ ਸਾਡੀ ਟੀਮ ਕਰਕੇ ਦੇਵੇਗੀ।
ਬਿਲਕੁਲ ਕਰਨਾ ਵੀ ਚਾਹੀਦਾ, ਕਿਉਂਕਿ ਤੁਹਾਡੇ ਤੇ ਬੜਾ ਭਰੋਸਾ ਰੱਖ ਕੇ ਕਿਸੇ ਨੇ ਤੁਹਾਨੂੰ ਵੋਟ ਦੇਣੀ ਆ। ਤੁਸੀਂ ਦੱਸੋ, ਜਿਸ ਤਰੀਕੇ ਦੇ ਨਾਲ ਤਿਆਰੀਆਂ ਦੱਸੀਆਂ ਜਾ ਰਹੀਆਂ ਨੇ ਤਾਂ ਉਹਦੇ ਤੇ ਖਰੇ ਉਤਰਨ ਵਾਸਤੇ ਤੁਹਾਡਾ ਕੀ ਪਲਾਨ ਹੈ, ਕੀ ਕੁਛ ਕੀਤਾ ਤੁਸੀਂ ਸੋਚਿਆ?
ਸੁਖਚੈਨ ਜੀ, ਸਿੱਧੀ ਜਿਹੀ ਗੱਲ ਹੈ ਕਿ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਪਹਿਲਾਂ ਤੇ ਇਲੈਕਸ਼ਨ ਦਾ ਮੋਟੋ ਦੱਸ ਦੇਣਾ ਜੀ। ਇੱਕ ਬੰਨੇ ਪ੍ਰੈਸ ਕਲੱਬ ਨੂੰ ਇਲੈਕਸ਼ਨ ਤੋਂ ਪਹਿਲਾਂ ਹੀ ਤਾਲਾ ਲਵਾਉਣਾ ਤੇ ਉਸ ਤੋਂ ਬਾਅਦ ਤਾਲਾ ਖੁਲਵਾਉਣਾ ਤੇ ਉਹਨੂੰ ਚਲਾਉਣਾ। ਸਾਡੀ ਟੀਮ ਦਾ ਤੇ ਮਕਸਦ ਪਹਿਲੇ ਤੋਂ ਹੀ ਇਹ ਰਿਹਾ, ਪਹਿਲੇ ਦਿਨ ਤੋਂ ਹੀ, ਵੀ ਪ੍ਰੈਸ ਕਲੱਬ ਖੁੱਲੇ ਔਰ ਇਹਨੂੰ ਅੱਛੇ ਢੰਗ ਨਾਲ ਚਲਾਇਆ ਜਾ ਸਕੇ। ਦੂਸਰੀ ਗੱਲ, ਸਾਡੇ ਲਈ ਜਿੰਨੇ ਵੀ ਵੋਟਰ ਨੇ, ਜਿੰਨੇ ਵੀ ਪੱਤਰਕਾਰ ਨੇ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਵੀ ਸਾਨੂੰ ਜਿਹੜੇ ਵੋਟ ਪਾਉਣ ਵਾਲੇ ਉਹੀ ਸਾਡੇ ਨੇ। ਸਾਡੇ ਲਈ ਹਰ ਪੱਤਰਕਾਰ ਸਾਡਾ ਹੈ, ਸਾਡਾ ਪਾਰਟ ਹੈ, ਉਹ ਪ੍ਰੈਸ ਕਲੱਬ ਆਫ ਅੰਮ੍ਰਿਤਸਰ the part ਹੈ। ਅਸੀਂ ਹਰ ਇੱਕ ਦੇ ਸੁੱਖ ਦੁੱਖ ਨਾਲ ਖਲੋਣ ਵਾਸਤੇ ਹੀ ਇਹ ਟੀਮ ਬਣੀ ਹੈ। ਇਹ ਸਾਡੀ ਟੀਮ ਦਾ ਮਕਸਦ ਹੈ ਬਿਲਕੁਲ ਨਹੀਂ ਹੈ ਕਿ ਵੀ ਸਾਨੂੰ ਕੋਈ ਪਰਸਨਲ ਆਪਣੇ ਅਹੁਦਿਆਂ ਦੇ ਨਾਲ ਕੋਈ ਹੈ। ਅਸੀਂ ਆਪਣੇ ਕਿਸੇ ਵੀ ਆਪਣੇ ਅਹੁਦੇ ਦਾ ਵੀ ਪ੍ਰਚਾਰ ਨਹੀਂ ਕੀਤਾ। ਜਿੱਥੇ ਵੀ ਪ੍ਰਚਾਰ ਹੋਇਆ, 7 ਮੈਂਬਰੀ ਟੀਮ ਦਾ ਹੋਇਆ, ਕਿਉਂਕਿ 7 ਮੈਂਬਰੀ ਟੀਮ ਯੂਨਾਈਟ ਹੈ ਔਰ ਸਾਡੀ ਸੋਚ ਵੀ ਇੱਕੋ ਹੈ ਕਿ ਅਸੀਂ ਪੱਤਰਕਾਰਾਂ ਦੇ ਲਈ ਲੜਨਾ ਹੈ, ਅਸੀਂ ਪ੍ਰੈਸ ਕਲੱਬ ਦੇ ਲਈ ਲੜਨਾ ਹੈ, ਪ੍ਰੈਸ ਕਲੱਬ ਨੂੰ ਜਿਹੜਾ ਅੱਗੇ ਲੈ ਕੇ ਜਾਣਾ ਵਾ।
ਅਸੀਂ ਆਪਣੀ ਧਿਰ ਲਈ ਨਹੀਂ ਲੜਨਾ, ਅਸੀਂ ਪੱਤਰਕਾਰਾਂ ਲਈ ਲੜਨਾ।
ਬਿਲਕੁਲ ਨਹੀਂ ਜੀ, ਸਾਡੀ ਆਪਣੀ ਧਿਰ ਕੋਈ ਨਹੀਂ ਹੈ ਜੀ। ਧਿਰ ਦਾ ਮਤਲਬ ਤੇ ਅਸੀਂ ਤੇ ਲੋਕਾਂ ਨੂੰ ਦੇਖੋ ਤੇ ਹਮੇਸ਼ਾ ਪੱਤਰਕਾਰਾਂ ਦੇ ਉੱਤੇ ਇੱਕੋ ਹੀ ਯਕੀਨ ਰਹਿੰਦਾ ਹੈ ਕਿ ਇਹ ਸੱਚਾਈ ਦਿਖਾਉਂਦੇ ਨੇ। ਸਾਡੀ ਵਾਰੀ ਆਏਗੀ ਤੇ ਸਾਨੂੰ ਤੇ ਸਾਡੀ ਤੇ ਜ਼ਿੰਮੇਵਾਰੀ ਸਭ ਤੋਂ ਵੱਧ ਬਣਦੀ ਹੈ, ਇੱਕ ਨੇਤਾ ਤੋਂ ਵੀ ਵੱਧ ਬਣਦੀ ਹੈ ਕਿ ਅਸੀਂ ਜਿਹੜਾ ਜ਼ਿੰਮੇਵਾਰੀ ਨਾਲ ਲਿਖਦੇ ਹਾਂ, ਲੋਕ ਸਾਨੂੰ ਪੜ੍ਹਦੇ ਨੇ ਜਾਂ ਸੁਣਦੇ ਨੇ। ਸਾਡੀ ਜ਼ਿੰਮੇਵਾਰੀ ਸਭ ਤੋਂ ਵੱਡੀ ਇਹ ਹੈ ਕਿ ਅਸੀਂ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਬੈਠੇ ਉਹਨੂੰ ਚੰਗੀ ਤਰ੍ਹਾਂ ਨਿਭਾਈਏ, ਸਾਡੇ ਤੋਂ ਕੋਈ ਉਂਗਲ ਨਾ ਚੁੱਕੀ ਜਾਵੇ। ਔਰ ਅਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋਣ ਦਿਆਂਗੇ ਤਾਂ ਨਾ ਹੀ ਅਸੀਂ ਕਰਾਂਗੇ ਜੇ ਨਾ ਕੋਈ ਸਾਡੇ 7 ਬੰਦਿਆਂ ਦੇ ਉੱਤੇ, ਸਾਡੀ ਟੀਮ ਦੇ ਉੱਤੇ ਕੋਈ ਉਂਗਲ ਚੁੱਕ ਸਕੇ। ਅਸੀਂ ਆਪਣੇ ਵਾਅਦੇ ਵੀ ਨਿਭਾਵਾਂਗੇ ਔਰ ਅਸੀਂ ਜਿਹੜੇ ਵਾਅਦੇ ਕੀਤੇ ਨੇ ਉਹ ਬਹੁਤ ਸੋਚ ਸਮਝ ਕੇ ਕੀਤੇ ਨੇ ਔਰ ਸਿਰਫ ਪੱਤਰਕਾਰਾਂ ਦੀ ਵੈਲਫੇਅਰ ਨੂੰ ਵੇਖ ਕੇ ਕੀਤੇ ਨੇ। Thank you.
ਰਾਤ ਨੂੰ ਕਦੀ ਪੰਗਾ ਪੈ ਜਾਵੇ ਕਿਸੇ ਪੱਤਰਕਾਰ ਦਾ, ਕਿਤੇ ਸੁੱਤੇ ਤੇ ਨਹੀਂ ਰਹਿ ਜਾਓਗੇ? ਨਹੀਂ ਕਿਉਂਕਿ ਮੈਂ ਉੱਠਣਾ ਨਹੀਂ, ਮੈਂ ਸਵੇਰੇ ਜਾਵਾਂਗਾ ਜਾਂ ਫੋਨ ਨਾ ਚੁੱਕਾਂਗਾ।
ਡਟ ਕੇ ਖੜਾਂਗੇ। ਜਿਹੜੀ ਇਹ 7 ਮੈਂਬਰੀ ਟੀਮ ਹੈ ਨਾ ਜੀ, ਇਹ ਤੁਹਾਨੂੰ ਪਤਾ ਵਾ ਕਿਹੜਾ ਕਿਸ ਵੇਲੇ ਕਿੰਨੇ ਵਜੇ ਤੱਕ ਕੰਮ ਕਰਦਾ ਵਾ। ਸਾਫ ਸੁਥਰੀ ਛਵੀ ਵਾਲੇ ਸਾਰੇ ਬੰਦੇ ਆ, ਚਾਹੇ ਆਪਾਂ ਮੋਂਗਾ ਜੀ ਦੀ ਗੱਲ ਕਰੀਏ, ਜਸਵੰਤ ਜਸ ਭਾਜੀ ਦੀ ਗੱਲ ਕਰੀਏ, ਗਿੱਲ ਸਾਹਿਬ ਦੀ ਗੱਲ ਕਰੀਏ, ਕਮਲ ਜੀ ਦੀ, ਰਾਣਾ ਜੀ ਦੀ, ਸਤੀਸ਼ ਜੀ ਦੀ। ਮੇਰੇ ਹਿਸਾਬ ਨਾਲ ਆਪਾਂ ਸਾਰੇ ਦਫ਼ਤਰਾਂ ਤੋਂ 11 11 12 12 ਵਜੇ ਆਪਾਂ ਘਰਾਂ ਨੂੰ ਜਾਂਦੇ ਆ, ਤੇ ਤੁਸੀਂ ਸੌਣ ਦੀ ਗੱਲ ਕਰਦੇ ਹੋ। ਕਿਸੇ ਵੀ ਸਾਥੀ ਨਾਲ, ਕਿਸੇ ਵੀ ਪੱਤਰਕਾਰ ਸਾਥੀ ਨਾਲ ਕਦੇ ਵੀ ਕੋਈ ਵਧੀਕੀ ਹੁੰਦੀ ਹੈ ਜਾਂ ਉਹਦੇ ਨਾਲ ਪਰਿਵਾਰਿਕ ਕੁਝ ਵੀ ਹੁੰਦਾ, ਆਪਾਂ ਡਟ ਕੇ ਸਾਰੇ ਨਾਲ ਖੜੇ ਆ।
ਮੇਰਾ ਇਹ ਸਵਾਲ ਪੁੱਛਣ ਦਾ ਮਕਸਦ ਇਹ ਹੈ ਕਿ ਜ਼ਰੂਰੀ ਹੈ ਇਹ ਤੇ ਨਹੀਂ ਕਿਤੇ ਕਿ ਸਾਡੀ ਜਿਹੜੀ ਟੀਮ ਹੈ, ਸਾਡੀ ਜਿਹੜੇ ਵੋਟਰ ਨੇ, ਸਿਰਫ ਉਹੀ ਉਹਨਾਂ ਨੂੰ ਕੋਈ ਮੁਸੀਬਤ ਹੋਏਗੀ ਅਸੀਂ ਉਦੋਂ ਹੀ ਆਵਾਂਗੇ, ਜਾਂ ਫਿਰ ਦੂਜੀ ਧਿਰ ਜਿਹੜੀ ਆ, ਤੀਸਰੀ ਧਿਰ ਜਿਹੜੀ ਆ, ਚੌਥੀ ਧਿਰ ਜਿਹੜੀ ਆ, ਜੇ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਆ, ਕਿਤੇ ਕਿਤੇ ਅਸੀਂ ਇਹ ਤੇ ਨਹੀਂ ਕਹਿ ਦਾਂਗੇ ਯਾਰ ਇੱਥੇ ਇੱਕ ਪਰਚਾ ਦਰਜ ਹੋਇਆ ਸੀ 10 ਸਾਲ ਪਹਿਲਾਂ, ਅਸੀਂ ਇਹਦੇ ਮਗਰ ਨਹੀਂ ਆਣਾ?
ਸੁਖਚੈਨ ਜੀ, ਮੈਂ ਤੁਹਾਡੀ ਨਾ ਇਹੀ ਗੱਲ ਤੇ ਮੈਂ ਬੜਾ ਵਧੀਆ ਜਵਾਬ ਦੇਣਾ ਚਾਹੁੰਦਾ ਕਿ ਜਿਹੜੀ ਜਿਹੜੀ ਸਾਡੀ ਟੀਮ ਹੈ ਨਾ, ਮੇਰਾ ਪਹਿਲਾਂ ਵੀ ਇੱਕੋ ਗੱਲ ਕਿਹਾ ਸੀ, ਹਰ ਪੱਤਰਕਾਰ ਦੇ ਨਾਲ ਡਟ ਕੇ ਖੜੇ ਆ ਔਰ ਚਟਾਨ ਵਾਂਗੂ ਖੜੇ ਆ। ਆਪਾਂ ਕਿਸੇ ਨਾਲ ਵੀ ਆਪਾਂ ਕੋਈ ਚੀਜ਼ ਵਧੀਕੀ ਨਹੀਂ ਹੋਣ ਦੇਵਾਂਗੇ, ਚਾਹੇ ਉਹ ਪ੍ਰਸ਼ਾਸਨਿਕ ਹੋਵੇ, ਚਾਹੇ ਕੋਈ ਕਿਸੇ ਨਾਲ ਪੱਤਰਕਾਰਤਾ ਕਰਦੇ ਕੋਈ ਵੀ, ਜਿਹਦਾ ਫੀਲਡ 'ਚ ਸਾਡੇ ਪੱਤਰਕਾਰ ਜਾਂਦੇ, ਕਈਆਂ ਨਾਲ ਕੋਈ ਉੱਚੀ ਨੀਵੀਂ ਹੋ ਜਾਂਦੀ, ਉਹਦੇ ਨਾਲ ਵੀ ਡਟ ਕੇ ਖੜਾਂਗੇ।
ਭਾਵੇਂ ਜਿਹੜਾ ਮਰਜ਼ੀ ਸਾਹਮਣੇ।
ਭਾਜੀ, ਆਪਾਂ ਇਦਾਂ ਆ, ਟੀਮ ਦੇ ਆਪਾਂ ਪ੍ਰਧਾਨ ਸਾਹਿਬ ਦੀ ਗੱਡੀ ਦੇ ਵਿੱਚ ਨਾ ਦਰੀ ਨਾਲ ਹੀ ਰੱਖ ਦੇਣੀ ਜੇ ਕਿ ਵੀ ਪ੍ਰਧਾਨ ਸਾਹਿਬ ਤੁਸੀਂ ਅੱਗੇ ਚੱਲੋ, ਪਿੱਛੇ ਨਾਲ ਖੜੇ ਆ, ਜਿੱਥੇ ਮਰਜ਼ੀ ਹੋਵਾਂਗੇ ਠੀਕ ਢੰਗ ਨਾਲ ਲੜਾਂਗੇ ਔਰ ਸਾਥੀਆਂ ਨੂੰ ਇਨਸਾਫ ਦਿਵਾਵਾਂਗੇ, ਕਿਉਂਕਿ ਇਹ ਜਿਹੜੀ ਟੀਮ ਹੈ ਸਾਰੇ ਹੀ ਆਪਣੀ ਅਦਾਰਿਆਂ ਨੂੰ ਲੀਡ ਕਰਦੇ ਆ ਤੇ ਔਰ ਤੁਹਾਨੂੰ ਆਪ ਨੂੰ ਪਤਾ ਵਾ ਕਿ ਵੀ ਸਾਫ ਸੁਥਰੀ ਟੀਮ ਹੈ। ਰਜੇਸ਼ ਗਿੱਲ ਦੀ ਟੀਮ ਸਾਰੀ ਜੇਤੂ ਹੋਏਗੀ, ਚੰਗੇ ਮਾਰਜਨ ਨਾਲ ਜਿੱਤੇਗੀ।
ਇਹ ਵਕਤ ਦੱਸੇਗਾ, ਇਹ ਵਕਤ ਦੱਸੇਗਾ ਜੇਤੂ ਹੁੰਦੀ ਹੈ ਜਾਂ ਨਹੀਂ ਹੁੰਦੀ। ਇਹ ਪੱਤਰਕਾਰਾਂ ਦਾ ਮਾਈਂਡ ਦੱਸੇਗਾ ਕਿ ਕੀ ਸੋਚ ਕੇ ਬੈਠੇ ਆ। ਵੱਡੀ ਗੱਲ ਹੈ ਕਿ ਖਲੋਣਾ ਸਾਡਾ ਬਣਦਾ, ਜਿਹੜੀ ਟੀਮ ਜੇਤੂ ਹੁੰਦੀ ਹੈ ਉਹਦਾ ਮਤਲਬ ਹੈ ਕਿ ਖਲੋਣਾ ਹੈ। ਕੀ ਕਹਿਣਾ ਚਾਹੁੰਦੇ ਜੇ? ਇੱਕ ਵੱਡੇ ਅਦਾਰੇ ਨਾਲ ਸਾਰੇ ਜਿਹੜੇ ਸ਼ਖਸੀਅਤਾਂ ਜਿਹੜੀਆਂ ਜੁੜੀਆਂ ਹੋਈਆਂ ਨੇ, ਆਪਣੇ ਵਿਚਾਰ ਰੱਖੇ ਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰਾਂਗੇ। ਪਰਮ ਜੀ, ਤੁਸੀਂ ਕੀ ਕਹਿੰਦੇ?
ਦੇਖੋ ਸਾਗਰ ਜੀ, ਵੱਡੀ ਗੱਲ ਹੈ ਕਿ ਇਹ ਜਿਹੜੀਆਂ ਚੋਣਾਂ ਨੇ, ਇਹ ਭਾਈਚਾਰੇ ਨੂੰ, ਪੱਤਰਕਾਰ ਭਾਈਚਾਰੇ ਨੂੰ ਇਕਜੁੱਟ ਕਰਨ ਵਾਸਤੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਨੂੰ ਇਹ ਖਲੇਰਨ ਵਾਸਤੇ ਨਹੀਂ ਹੈਗਾ, ਕਿਸੇ ਦੀ ਬਖਤੋਈ ਕਰਨ ਵਾਸਤੇ ਨਹੀਂ ਹੈਗਾ, ਸਾਰਿਆਂ ਨੂੰ ਇਕਜੁੱਟ ਕਰਨ ਵਾਸਤੇ ਹੈ। ਇੱਕ ਮੁੱਦਾ ਇੱਥੇ ਜ਼ਰੂਰ ਮੈਂ ਚੁੱਕਣਾ ਚਾਹਾਂਗਾ, ਜਿਹੜੇ RNI ਵਾਲੇ ਜਿਹੜੇ ਰਜਿਸਟਰਡ ਸਾਡੇ ਪੱਤਰਕਾਰ ਨੇ, ਸਾਡਾ ਪੂਰਾ ਜ਼ੋਰ ਲੱਗਿਆ ਹੈ ਕਿ ਐਰਕੀ ਘੱਟੋ ਘੱਟ 150 ਵੋਟ ਜਿਹੜੀ ਹੈ ਉਹਨਾਂ ਨੂੰ ਅਸੀਂ ਪ੍ਰੈਸ ਕਲੱਬ ਦਾ ਮੈਂਬਰ ਬਣਾਇਆ ਹੈਗਾ ਹੈ। ਰਜੇਸ਼ ਗਿੱਲ ਹੋਰਾਂ ਦੀ ਮਦਦ ਦੇ ਨਾਲ, ਜਸ ਭਾਈ ਦੀ, ਉਧਰੋਂ ਜੇਕਰ ਅਸੀਂ ਮੋਂਗਾ ਸਾਹਿਬ ਦੀ ਗੱਲ ਕਰੀਏ, ਇਹਨਾਂ ਨੇ ਪੂਰਾ ਜ਼ੋਰ ਪਾ ਕੇ ਕਮੇਟੀ ਦੇ ਉੱਤੇ 150 ਦੇ ਕਰੀਬ ਨਵੀਆਂ ਵੋਟਾਂ ਜਿਹੜੀਆਂ ਨੇ ਉਹ ਅੜ ਵੀ ਸਕਦੇ ਸੀਗੇ।
ਅੜ ਵੀ ਸਕਦੇ ਸੀ, ਚਾਹੁੰਦੇ ਤੇ
150 ਨਵੀਆਂ ਵੋਟਾਂ ਬਣਵਾਈਆਂ ਨੇ। ਉਹਦਾ ਕਾਰਨ ਕੀ ਹੈ ਕਿ ਸਾਡੇ ਉਹ ਮੈਂਬਰ ਨੇ, ਸਾਡਾ ਪਰਿਵਾਰ ਨੇ। ਦੂਜੀ ਗੱਲ ਹੋਰ ਮੈਂ ਦੱਸ ਦਿਆਂ, ਇੱਥੇ ਇੱਕ ਗੱਲ ਹੋਰ ਸਪਸ਼ਟ ਕਰ ਦਿਆਂ ਕਿ ਪ੍ਰਸ਼ਾਸਨ ਨੂੰ ਵੀ ਜਿਹੜੇ ਉਹਨਾਂ ਦੇ ਜਿਹੜੇ ਸਾਡੇ 150 ਨਵੇਂ ਪੱਤਰਕਾਰ ਆਏ ਨੇ, ਜਿਹੜੇ RNI ਤੋਂ ਰਜਿਸਟਰਡ ਪੱਤਰਕਾਰ ਨੇ, ਉਹਨਾਂ ਦੇ ਯੈਲੋ ਕਾਰਡ ਬਣਾਉਣੇ ਹੋਣਗੇ। ਜੇਕਰ ਉਹ ਯੈਲੋ ਕਾਰਡ ਨਹੀਂ ਬਣਾਉਂਦੇ, ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਚੋਣਾਂ ਹੁੰਦੀਆਂ ਨੇ, ਇਸ ਦੇ ਖਿਲਾਫ ਵੀ ਇੱਕ ਵੱਡਾ ਸੰਘਰਸ਼ ਜਿਹੜਾ ਹੈ ਉਹ ਵਿੱਢਿਆ ਜਾਏਗਾ।
ਸਾਡੇ ਜਿੰਨੇ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਨੇ, ਜਿਹੜੇ ਐਕਟਿਵ ਪੱਤਰਕਾਰ ਨੇ, ਜਿਹੜੇ ਰਜਿਸਟਰਡ ਨੇ, ਸਾਰਿਆਂ ਨੂੰ ਹੀ ਸਰਕਾਰ ਦਾ ਹਿੱਸਾ ਵੀ ਜਿਹੜਾ ਯੈਲੋ ਕਾਰਡ ਦਾ ਹਿੱਸਾ ਉਹ ਬਣਾਇਆ ਜਾਵੇਗਾ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਇਹ ਸਰਕਾਰ ਦਾ ਹਿੱਸਾ ਬਣਾਇਆ ਜਾਏਗਾ।
ਦੇਖੋ, ਆਰਐਨਏ ਨੰਬਰ ਦੀ ਜਿਹੜੀ ਇਹਨਾਂ ਨੇ ਗੱਲ ਕੀਤੀ ਆ, ਸਾਡੇ ਆਲਰੇਡੀ ਜਿਹੜੇ ਪ੍ਰੈਸ ਕਲੱਬ ਦੇ ਆਪਾਂ ਕਾਰਡ ਇਸ਼ੂ ਕੀਤੇ ਸੀਗੇ, ਉਹਦੇ ਵਿੱਚ ਨਾ ਸਿਰਫ ਆਪਾਂ ਯੈਲੋ ਔਰ ਐਕਰੀਡੀਸ਼ਨ ਜਿਹੜੇ ਕਾਰਡ ਹੋਲਡਰ ਸੀ ਉਹਨਾਂ ਨੂੰ ਕਾਰਡ ਦਿੱਤੇ ਸੀ, ਜਿਹੜੇ ਸਾਡੇ ਆਰਐਨਏ ਨੰਬਰ ਜਿਹੜੇ ਸੁਣਨਗੇ, ਦੇਖਣਗੇ, ਉਹਨਾਂ ਨੂੰ ਆਪੇ ਹੀ ਪਤਾ ਲੱਗ ਜਾਣਾ। ਜਿਨ੍ਹਾਂ ਕੋਲ ਆਰਐਨਏ ਨੰਬਰ, ਉਹਨਾਂ ਨੂੰ ਵੀ ਅਸੀਂ ਆਪਣਾ ਪ੍ਰੈਸ ਕਲੱਬ ਦਾ ਮੈਂਬਰ ਬਣਾਇਆ ਸੀ। ਸੋ ਜੇ ਇਸ ਬਾਰ ਸਬੰਧ ਦੇ ਵਿੱਚ ਕੋਈ ਗਲਤ ਪ੍ਰਚਾਰ ਕੀਤਾ ਜਾਏਗਾ ਤਾਂ ਉਹਦਾ ਰੱਬ ਹੀ ਰਾਖਾ ਫਿਰ।
ਬਿਲਕੁਲ ਬਿਲਕੁਲ, ਦੇਖਦੇ ਹਾਂ ਕਿ ਹੁਣ ਕਿਸ ਤਰੀਕੇ ਦੇ ਨਾਲ ਅਗਲੀ ਤਿਆਰੀ ਜਿਹੜੀ ਆ ਉਹ ਹੁੰਦੀ ਆ। ਵੱਡੀ ਗੱਲ ਹੈ ਕਿ ਕੱਲ ਚੋਣਾਂ ਨੇ, ਤਾਂ ਚੋਣਾਂ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਆਪਣੇ ਪੱਤਰਕਾਰ ਭਾਈਚਾਰਾ ਵਾ, ਉਹ ਕਿਹਨੂੰ ਚੁਣਦਾ ਹੈ, ਕਿਹੜੀ ਟੀਮ ਨੂੰ ਚੁਣਦਾ, ਇਹ ਵਕਤ ਦੱਸੇਗਾ। ਪਰ ਆਪਣੀ ਜਿਹੜੀ ਗੱਲ ਹੈ ਉਹ ਪੱਤਰਕਾਰਾਂ ਦੇ ਅੱਗੇ ਜ਼ਰੂਰ ਰੱਖ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਤਰਕਾਰਾਂ ਵਾਸਤੇ ਕੀ ਕਰਾਂਗੇ। ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ ਹੈ ਕਿ ਕਲੋਨੀ ਬਣਾਉਣ ਦੀ ਗੱਲ ਕੀਤੀ ਗਈ ਹੈ ਕਿ ਪੱਤਰਕਾਰਾਂ ਦੀ ਕਲੋਨੀ ਬਣਾਉਣ ਦਾ ਪ੍ਰੋਸੀਜਰ ਅਸੀਂ ਕਾਫੀ ਦੇਰ ਤੋਂ ਸ਼ੁਰੂ ਕਰ ਦਿੱਤਾ ਗਿਆ, ਤਾਂ ਉਹ ਹੋ ਸਕਦਾ ਕਿ ਕਦੋਂ ਪਾਸ ਹੋ ਜਾਏ। ਤਾਂ ਜਿੱਦਾਂ ਹੀ ਉਹ ਪਾਸ ਹੁੰਦਾ ਤਾਂ ਜਿਹੜੇ ਪੱਤਰਕਾਰਾਂ ਕੋਲ ਘਰ ਨਹੀਂ ਆ ਉਹਨਾਂ ਨੂੰ ਘਰ ਤੱਕ ਦਿੱਤੇ ਜਾਣਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।